ਦਾ ਫਾਰਮ ਭਰਿਆ ਜਾਵੇ, ਸੁਵਿਧਾ ਸੈਂਟਰ ਜਮ੍ਹਾਂ ਕਰਾਇਆ ਜਾਵੇ। ਜੇ ਉਹ ਕ੍ਰਿਮੀਨਲ ਹੋਇਆ, ਤੁਹਾਨੂੰ ਪੇਪਰ ਦੇ ਕੇ ਨਹੀਂ ਭੱਜ ਲੇਗਾ, ਖਾਲੀ ਕਰਾ ਦਿਓ ਕੋਲ ਮਕਾਨ। ਤੁਸੀਂ ਕਿਰਾਏ ਦੇ ਲਾਲਚ ਨੂੰ ਰੱਖੀ ਜਾਂਦੇ।
ਬਾਬਾ ਬੰਦਾ ਸਿੰਘ ਬਹਾਦਰ ਦੀ ਗੱਲ ਕਰੀਏ।
ਬਾਬਾ ਬੰਦਾ ਸਿੰਘ ਬਹਾਦਰ ਕੌਣ ਸੀ? ਜਾਂ ਪੀਰ ਬੁੱਧੂ ਸ਼ਾਹ ਕੌਣ ਸੀ? ਹਿੰਦੀ ਬੋਲਣ ਵਾਲਾ ਸੀ ਉਹ ਵੀ ਤੇ ਮੁਸਲਿਮ ਸੀ। ਜਾਂ ਸਾਈਂ ਮੀਆਂ ਮੀਰ ਕੌਣ ਸੀ? ਇਹ ਜਿਹੜੇ ਸੰਘਰਸ਼ੀ ਯੋਧੇ ਸੀ, ਜਿਹੜੇ ਸਾਡੇ ਗੁਰੂ ਪੀਰ ਸੀ, ਉਹਨਾਂ ਨੇ ਸਾਨੂੰ ਸੇਧ ਦੇਣ ਦੀ ਕੋਸ਼ਿਸ਼ ਕੀਤੀ ਸੀ ਊਚ ਨੀਚ ਖਤਮ ਕਰਨ ਵਾਸਤੇ, ਜਾਤ ਪਾਤ ਖਤਮ ਕਰਨ ਵਾਸਤੇ। ਤਾਂ
ਨਹੀਂ, ਇੱਕ ਇਹ ਵੀ ਗੱਲ ਆ ਗਈ ਤੁਹਾਡੇ ਕਹਿੰਦੇ ਕਹਿੰਦੇ ਕਿ ਆਪਾਂ ਗੱਲ ਤਾਂ ਕਰੀ ਜਾਂਦੇ ਹਾਂ ਕਿ ਪ੍ਰਵਾਸੀ ਨੇ ਭਜਾਓ, ਜਦੋਂ ਗ੍ਰੰਥ ਸਾਹਿਬ ਦੇ ਵਿੱਚ ਭਗਤ ਕਬੀਰ ਹੋਰਾਂ ਦੀ, ਹੋਰ ਭਗਤਾਂ ਦੀ ਬਾਣੀ ਹੈ, ਵੱਖਰੀਆਂ ਸਟੇਟਾਂ ਦੇ ਨੇ ਗੁਰੂ ਨੇ, ਭਗਤ ਨੇ, ਫਿਰ ਉਹ ਫਿਰ ਤੁਸੀਂ ਗ੍ਰੰਥ ਸਾਹਿਬ ਤੋਂ ਉਹਨਾਂ ਦੀ ਬਾਣੀ ਕੱਢੋਗੇ?
ਭਜਾਓ। ਬਿਲਕੁਲ।
ਇਹ ਵੀ
ਮੈਂ ਮੈਂ ਹੁਣ ਯੂ ਜਿਹਨੂੰ ਐਨ ਆਰ I ਨਹੀਂ, ਤੁਸੀਂ ਗੋਰਿਆਂ ਦੇ ਗੋਰਿਆਂ ਦੇ ਭਈਏ ਕਹੋ, ਗੋਰਿਆਂ ਦੇ ਭਈਏ ਕਹੋ, ਜਿਹੜੇ ਉਹ ਐਨ ਆਰ I ਪ੍ਰਵਾਸੀ ਹੈ, ਜਦੋਂ ਪਾਈਆ ਸੋਨਾ ਪਾ ਕੇ ਘੁੰਮਦੇ ਸੀ ਉਹ ਉਹ ਤਾਂ ਦਾਦੇ ਮੈਂ ਏਅਰਪੋਰਟ ਤੇ ਪੋਚਾ ਵੀ ਲਾਇਆ। ਜਦੋਂ ਲੋਨ ਲੈ ਕੇ ਆਇਆ, ਜਦੋਂ ਪਾਈਆ ਸੋਨਾ ਪਾ ਕੇ ਇੱਥੇ ਘੁੰਮਦੇ ਸੀ, ਫਿਰ ਲੱਗਦਾ ਵੀ ਲੈ ਵੀ ਬਾਹਰਲੇ ਦੇਸ਼ ਤਾਂ ਜ਼ਿੰਦਗੀ ਬੜੀ ਵਧੀਆ ਹੈ।
ਇਹ ਤਾਂ ਨਹੀਂ ਦੱਸਦੇ ਵੀ ਉੱਥੋਂ ਲੋਨ ਲੈ ਕੇ ਲਿਆਂਦਾ ਸੋਨਾ ਸਵਰਗ 'ਚ।
ਰੇਹੜੀ ਲਾਉਣ ਨੂੰ ਕਹੋ ਆਪਣੇ ਮੁੰਡੇ ਵੀ ਆਹ ਲਾਉਂਦਾ ਫਿਰਦਾ ਬਿਹਾਰੀ ਰੇਹੜੀ, ਵੀ ਸਮੋਸਿਆਂ ਦੀ ਰੇਹੜੀ ਮੇਰੇ ਦਾਊਂ ਪਿੰਡ ਦੀ ਸੜਕ ਤੇ। ਮੈਂ ਆਪਣੇ ਕਿਸੇ ਪਿੰਡ ਦੇ ਨੀਡੀ ਮੁੰਡੇ ਨੂੰ ਕਹਾਂ ਵੀ ਲੈ ਵੀਰ ਬੇਟਾ ਭਰਾ ਰੇਹੜੀ ਤੂੰ ਲਾ।
ਨਹੀਂ, ਰਾਬਤਾ ਨਾਲ ਜੁੜੇ ਸਾਰੇ ਦਰਸ਼ਕਾਂ ਦਾ ਮੈਂ ਦਰਸ਼ਨ ਸਿੰਘ ਖੋਖਰ ਸਵਾਗਤ ਕਰਦਾ। ਪੰਜਾਬ ਦੇ ਵਿੱਚ ਪਿਛਲੇ ਦਸ ਬਾਰਾਂ ਦਿਨਾਂ ਤੋਂ ਇਹ ਮੁਹਿੰਮ ਚਲਾਈ ਜਾ ਰਹੀ ਹੈ ਕਿ ਪੰਜਾਬ ਵਿੱਚੋਂ ਪ੍ਰਵਾਸੀਆਂ ਨੂੰ ਕੱਢ ਦਿਓ, ਕਿਉਂਕਿ ਉਹ ਪੰਜਾਬ ਦਾ ਮਾਹੌਲ ਖਰਾਬ ਕਰਦੇ ਨੇ। ਇੱਕ ਦੂਸਰੇ ਤਰ੍ਹਾਂ ਦੇ ਲੋਕ ਇਹ ਵੀ ਨੇ ਜੋ ਕਹਿੰਦੇ ਨੇ ਕਿ ਠੀਕ ਹੈ, ਪ੍ਰਵਾਸੀ ਇੱਥੇ ਭਾਵੇਂ ਰਹਿਣ, ਪਰ ਉਹਨਾਂ ਦੀ ਜਿਹੜੀ ਪਹਿਚਾਣ ਹੈ ਉਹ ਸਾਨੂੰ ਪਤਾ ਹੋਵੇ ਕਿ ਉਹ ਬੰਦਾ ਕੌਣ ਹੈ, ਕਿੱਥੋਂ ਦਾ ਹੈ, ਉਹਦਾ ਆਧਾਰ ਕਾਰਡ ਜ਼ਰੂਰ ਹੋਵੇ, ਕਿਉਂਕਿ ਅਕਸਰ ਸੁਣਿਆ ਕਿ ਯੂਪੀ ਬਿਹਾਰ ਵਾਲੇ ਉੱਥੇ ਕ੍ਰਾਈਮ ਕਰਕੇ ਇੱਥੇ ਆ ਜਾਂਦੇ ਨੇ, ਇੱਥੇ ਛੁਪੇ ਰਹਿੰਦੇ ਨੇ, ਕੰਮ ਕਰਦੇ ਰਹਿੰਦੇ ਨੇ, ਇੱਥੇ ਫਿਰ ਹੋਰ ਇੱਕ ਦੋ ਕ੍ਰਾਈਮ ਕਰਦੇ ਨੇ, ਜਿਹਦੇ ਨਾਲ ਪੰਜਾਬ ਦਾ ਮਾਹੌਲ ਖਰਾਬ ਹੁੰਦਾ ਹੈ। ਲੋਕ ਸਿੱਧੇ ਤੌਰ 'ਤੇ ਕਹਿੰਦੇ ਨੇ ਕਿ ਜਿੰਨਾ ਤੱਕ ਭਈਆਂ ਨੂੰ ਭਜਾਇਆ ਨਹੀਂ ਜਾਣਾ ਤਾਂ ਪੰਜਾਬ ਦਾ ਵਿਕਾਸ ਨਹੀਂ ਹੋਣਾ, ਪੰਜਾਬ ਦੇ ਵਿੱਚ ਰੁਜ਼ਗਾਰ ਦੇ ਮੌਕੇ ਪੈਦਾ ਨਹੀਂ ਹੋਣੇ। ਪਰ ਇਸ ਮਾਮਲੇ 'ਤੇ ਦਵੰਦ ਹੈ, ਵਿਵਾਦ ਹੈ, ਉਹ ਸਾਰੇ ਕਾਸੇ ਗੱਲ ਕਰਾਂਗੇ ਸਤਨਾਮ ਸਿੰਘ ਦਾਊ ਨਾਲ, ਜੋ ਤਰਕਸ਼ੀਲ ਸੁਸਾਇਟੀ ਦੇ ਆਗੂ ਵੀ ਨੇ ਤੇ ਸਮਾਜ ਸੇਵੀ ਵੀ ਨੇ। ਇਹਨਾਂ ਨੇ ਪਿਛਲੇ ਇੱਕ ਦੋ ਦਿਨਾਂ ਤੋਂ ਲਗਾਤਾਰ ਪ੍ਰਚਾਰ ਕਰਨਾ ਸ਼ੁਰੂ ਕਰ ਦਿੱਤਾ ਕਿ ਪੰਜਾਬ ਦੇ ਵਿੱਚ ਭੇਡਾਂ ਜ਼ਿਆਦਾ ਨੇ ਔਰ ਯੋਧੇ ਘੱਟ ਹੈ। ਇਹਨਾਂ ਦੇ ਆਪਦੇ ਸ਼ਬਦਾਂ 'ਚ ਸੁਣ ਲੈਂਦੇ ਹਾਂ ਇਹ ਕੀ ਕਹਿਣਾ ਚਾਹਣਗੇ ਪੰਜਾਬੀਆਂ ਨੂੰ, ਤੇ ਨਾਲ ਗੱਲ ਡਿਟੇਲ ਵਿੱਚ ਕਰਾਂਗੇ ਕਿ ਪ੍ਰਵਾਸ ਕੁਦਰਤ ਦਾ ਨਿਯਮ ਹੈ ਜਾਂ ਫਿਰ ਇਹਦੇ ਪਿੱਛੇ ਕੋਈ ਸਾਜ਼ਿਸ਼ ਹੈ। ਸਤਨਾਮ ਜੀ, ਸਵਾਗਤ ਹੈ ਤੁਹਾਡਾ।
ਹਾਂ, ਧੰਨਵਾਦ ਜੀ। ਪਹਿਲਾਂ ਮੈਂ ਦੱਸਦਾ ਕਿ ਮੈਂ ਸਾਬਕਾ ਤਰਕਸ਼ੀਲ ਆਗੂ ਹਾਂ, ਅੱਜ ਕੱਲ੍ਹ ਮੈਂ ਤਰਕਸ਼ੀਲ ਸੁਸਾਇਟੀ ਦਾ ਮੈਂਬਰ ਨਹੀਂ ਹੈ ਤੇ ਪੋਸਟਾਂ ਮੇਰੇ ਵੱਲੋਂ ਪਾਈਆਂ ਗਈਆਂ।
ਓਕੇ।
ਮਾੜਾ ਮੋਟਾ ਪੜ੍ਹਿਆ ਜਿੰਨਾ ਕੁ ਮੈਂ ਕਿ ਜਿਹੜਾ ਪ੍ਰਵਾਸ ਹੈ ਇਹ ਸਦੀਆਂ ਤੋਂ ਹੈ। ਜੇ ਪੁਰਾਣਾ ਮਿਥਿਹਾਸ ਤੇ ਇਤਿਹਾਸ ਦੇਖੋ, ਕਦੀ ਆਰੀਅਨ ਲੋਕ ਵੀ ਆਏ ਸੀ, ਭਾਵੇਂ ਹਮਲਾਵਰ ਬਣ ਕੇ ਆਏ ਸੀ, ਭਾਵੇਂ ਵਪਾਰ ਕਰਨ ਆਏ ਸੀ, ਭਾਵੇਂ ਪਸ਼ੂ ਪਾਲਣ ਲਈ ਆਏ ਸੀ, ਉਹ ਇੱਥੇ ਹੀ ਵਸ ਗਏ। ਅੱਜ ਕੱਲ੍ਹ ਜਿਹਨੂੰ ਲੋਕ ਕਹਿੰਦੇ ਵੀ ਆਰ ਐਸ ਐਸ ਹੈ ਜਾਂ ਹੋਰ ਹੈ, ਤਾਂ ਲੋਕ ਰੌਲਾ ਪਾਉਂਦੇ। ਉਹ ਕਦੇ ਉਹ ਪ੍ਰਵਾਸੀ ਸੀ ਹਜ਼ਾਰਾਂ ਸਾਲ ਪਹਿਲੇ। ਫਿਰ ਕਦੇ ਮੁਗਲ ਆਏ, ਉਹ ਭਾਵੇਂ ਹਮਲਾਵਰ ਬਣ ਕੇ ਆਏ, ਭਾਵੇਂ ਰਾਜੇ ਬਣ ਕੇ ਆਏ, ਉਹ ਇੱਥੇ ਰਹਿ ਗਏ, ਇੱਥੇ ਟਿਕ ਗਏ ਤੇ ਇੱਥੇ ਰਾਜ ਵੀ ਕਰ ਲਿਆ। ਫਿਰ ਅੰਗਰੇਜ਼ ਆਏ, ਕੋਈ ਕਿਸੇ ਦੇਸ਼ਾਂ ਪੁਰਤਗਾਲ ਆਏ, ਬਸਤੀਵਾਦੀ ਯੁੱਗ ਆ ਗਿਆ। ਇਹ ਪ੍ਰਵਾਸ ਤਾਂ ਹੁੰਦਾ ਰਿਹਾ। ਫਿਰ ਅੰਗਰੇਜ਼ਾਂ ਦੇ ਨਾਲ ਅਫਰੀਕਨ ਲੋਕ ਪੂਰੀ ਦੁਨੀਆ 'ਚ ਚਲੇ ਗਏ, ਕਦੇ ਗੁਲਾਮਾਂ ਦਾ ਵਪਾਰ ਵੀ ਹੋਇਆ, ਉਹ ਵੀ ਇੱਕ ਪ੍ਰਵਾਸ ਦਾ ਹਿੱਸਾ ਸੀ। ਹੁਣ ਅਮਰੀਕਾ 'ਚ ਬੈਠੇ ਆ, ਯੂਰਪ 'ਚ ਬੈਠੇ ਆ। ਫਿਰ ਪੰਜਾਬੀ ਵੀ ਗਏ, ਅੰਗਰੇਜ਼ਾਂ ਨੇ ਫੌਜਾਂ 'ਚ ਭਰਤੀ ਕੀਤੀ। ਹੁਣ ਇਹ ਕਿਹਾ ਜਾਂਦਾ ਪੰਜਾਬੀ ਤੇ ਆਲੂ ਦੁਨੀਆ ਦੇ ਹਰ ਕੋਨੇ 'ਚ ਮਿਲਦੇ ਆ।
ਨਾਲ ਚਾਈਨਾ ਵਾਲਿਆਂ ਨੂੰ ਕਿਹਾ ਜਾਂਦਾ, ਪੰਜਾਬੀ ਤੇ ਚਾਈਨਾ ਵਾਲਿਆਂ ਨੂੰ ਇਸ ਮਾਮਲੇ 'ਚ ਇਕੱਠਾ ਮੰਨਿਆ ਜਾਂਦਾ ਕਿ ਚਾਈਨਾ ਵਾਲੇ ਤੇ ਪੰਜਾਬੀ ਹਰ ਥਾਂ ਮਿਲਦੇ।
ਹਾਂ ਹਾਂ, ਦੁਨੀਆ ਦੇ ਹਰ ਕੋਨੇ 'ਚ ਮਿਲਦੇ। ਇਹ ਇੱਕ ਪ੍ਰਵਾਸ ਦਾ ਹੀ ਹਿੱਸਾ ਹੈਗਾ। ਕਦੇ ਹਮਲਾਵਰ ਬਣਦੇ ਸੀ, ਕਦੇ ਲੁਟੇਰੇ ਬਣਦੇ ਸੀ, ਕਦੇ ਕਾਨੂੰਨੀ ਤਰੀਕੇ ਨਾਲ ਜਾਂਦੇ ਆ। ਹੁਣ ਰਹੀ ਗੱਲ ਮਾਹੌਲ ਖਰਾਬ ਕਰਨ ਦੀ, ਗੰਦੀਆਂ ਮੱਛੀਆਂ ਹਰ ਥਾਂ ਹੈ ਪੰਜਾਬੀਆਂ 'ਚ। ਜਿਹੜੇ ਪ੍ਰਵਾਸੀ ਹੈ, ਜਦੋਂ ਪੰਜਾਬੀ ਪ੍ਰਵਾਸੀ ਗਏ ਤਾਂ ਇੱਥੇ ਜਾਲੀ ਪਾਸਪੋਰਟ ਬਣ ਕੇ, ਜਾਲੀ ਫੇਕ ਆਈਡੀ ਤੇ ਕੋਈ ਅਮਰੀਕਾ ਕੈਨੇਡਾ ਵੀ ਗਿਆ, ਡੌਂਕੀ ਲਾ ਕੇ ਗਏ ਆ, ਤੇ ਕਈ ਪੁਲਿਸ ਅਫਸਰ ਜਾਲੀ ਪਾਸਪੋਰਟ ਬਣਾਏ ਗਏ ਆ।
ਡੌਂਕੀਆਂ ਲਾ ਕੇ।
ਅੱਜ ਦੀਆਂ ਖਬਰਾਂ ਹੈਗੀਆਂ। ਤਾਂ ਗੋਰੇ ਵੀ ਇਹ ਗੱਲ ਕਹਿ ਰਹੇ ਕਿ ਇੰਡੀਅਨ ਭਈਆਂ ਨੂੰ ਭਜਾਓ, ਉਹ ਭਈਆ ਸ਼ਬਦ ਨਹੀਂ ਵਰਤਦੇ, ਕੁਝ ਹੋਰ ਕਹਿੰਦੇ ਆ। ਪ੍ਰੋਟੈਸਟ ਹੋ ਰਿਹਾ ਇੰਗਲੈਂਡ ਦੇ ਵਿੱਚ, ਅਮਰੀਕਾ 'ਚ ਟਰੰਪ ਨੇ ਚੂੜੀ ਟਾਈਟ ਕਰ ਦਿੱਤੀ, ਇਹ ਕੈਨੇਡਾ 'ਚ ਰੌਲਾ ਪੈ ਰਿਹਾ, ਉਹਨੇ ਪੜ੍ਹਾਈ ਦੇ ਜਿਹੜੇ ਕੰਮ ਔਖੇ ਹੋ ਗਏ, ਨਿਊਜ਼ੀਲੈਂਡ 'ਚ ਇੱਦਾਂ ਰੌਲਾ ਪੈ ਰਿਹਾ, ਆਸਟ੍ਰੇਲੀਆ 'ਚ ਰੌਲਾ ਪੈ ਰਿਹਾ। ਇਹ ਜਿਹੜਾ ਪ੍ਰਵਾਸ ਦੀ ਸਮੱਸਿਆ ਤਾਂ ਬਣੀ ਹੋਈ ਹੈ। ਹਾਂ, ਉਹਨਾਂ ਦੇਸ਼ਾਂ 'ਚ ਕਿਉਂਕਿ ਪੈਸੇ ਵੱਧ ਲੱਗਦੇ ਆ, ਦੂਜੇ ਦੇਸ਼ ਹੈ, ਪਾਸਪੋਰਟ ਬਣਾਉਣਾ ਪੈਂਦਾ, ਪੂਰੀ ਪ੍ਰੋਪਰ ਵੈਰੀਫਿਕੇਸ਼ਨ ਹੁੰਦੀ ਹੈ। ਜਿਹੜਾ ਅੰਦਰੂਨੀ ਪ੍ਰਵਾਸ ਹੈ, ਇੱਕ ਸੂਬੇ ਤੋਂ ਦੂਜੀ ਥਾਂ, ਪਿੰਡ ਛੱਡ ਕੇ ਸ਼ਹਿਰ ਆ ਗਏ, ਇਹਦੇ ਵਿੱਚ ਵੀ ਥੋੜ੍ਹੇ ਰੂਲ ਐਂਡ ਰੈਗੂਲੇਸ਼ਨ ਚਾਹੀਦੇ ਆ। ਪਰ ਮੈਂ ਹੁਣ ਪੰਜਾਬੀ ਨੂੰ ਕਹਿੰਦਾ ਵੀ ਜਿਹੜਾ ਅਸਲੀ ਹੱਲ ਇਹ ਨਹੀਂ ਹੈ ਕਿ ਗਰੀਬ ਬੰਦੇ ਦੀ ਰੇਹੜੀ ਨੂੰ ਉਲਟਾ ਦਿਓ, ਉਹਨੂੰ ਕੁੱਟਮਾਰ ਕਰ ਦਿਓ।
ਹੂੰ
ਫਿਰ ਮੈਂ ਪੰਜਾਬੀ ਨੂੰ ਕਿਹਾ ਕਿ ਭੇਡਾਂ ਯਾਰ ਤੁਸੀਂ ਭੇ ਭੇਡ, ਮੈਂ ਭੇਡਾਂ ਤੇ ਬਘਿਆੜਾਂ ਦੀ ਗੱਲ ਵਰਤੀ।
ਭੇਡਾਂ ਦਾ ਕਿਹੜਾ ਬਘਿਆੜ ਕਿਹਨੂੰ ਮੰਨ ਰਹੇ ਹੋ?
ਬਘਿਆੜ ਤੇ ਬਘਿਆੜ ਹੈਗੀ ਲੁਟੇਰੀ ਜਮਾਤ, ਭੇਡ ਹੈਗੀ ਨਾ ਸਮਝ ਲੋਕ।
ਓਕੇ,
ਮੈਂ ਕਿਹਾ ਵੀ ਭੇਡਾਂ ਦਾ ਨਾ ਜੀ, ਨਹੀਂ ਨਹੀਂ ਭੇਡ ਚੱਲ ਲੱਗ ਜੀ ਜਾਂ ਭੇਡ ਲੱਗ ਜੀ, ਮੈਂ ਇੱਕ ਸ਼ਬਦ ਵਰਤੇ ਕਿ ਭੇਡਾਂ ਦੀ ਖੋਪੜੀ ਬੜੀ ਮਜ਼ਬੂਤ ਹੁੰਦੀ ਹੈ।
ਨਹੀਂ ਭੇਡ ਸਿੱਧਾ ਨਹੀਂ ਕਹਿੰਦੇ, ਭੇਡ ਚਾਲ ਤਾਂ ਆਪਾਂ ਕਹਿ ਸਕਦੇ। ਅੱਛਾ।
ਉਹ ਟੱਕਰ, ਤੁਸੀਂ ਭੇਡਾਂ ਦੀ ਆਮ ਵੀਡੀਓ ਦੇਖੋ, ਟੱਕਰ ਮਾਰਦੀਆਂ, ਤੁਹਾਡੇ ਨਾਲ ਵੀ ਮਾਰ ਸਕਦੀਆਂ।
ਹੂੰ
ਭੇਡਾਂ ਹਰ ਜਗ੍ਹਾ ਟੱਕਰ ਮਾਰ ਸਕਦੀ, ਬੜੀ ਸਖਤ ਖੋਪੜੀ ਉਹਨਾਂ ਦੀ। ਤੇ ਕਿਤੇ ਪੰਜਾਬੀ ਭੇਡਾਂ ਦੇ ਟੱਕਰਾਂ ਤਾਂ ਨਹੀਂ ਮਾਰਦੇ? ਫਿਰ ਮੈਂ ਗੱਲ ਕੀਤੀ ਕਿ ਇਕੱਲੀਆਂ ਟੱਕਰਾਂ ਨਾ ਮਾਰੋ, ਦਿਮਾਗ ਵਰਤੋ। ਕਿਉਂਕਿ ਜਿਹੜੇ ਬਘਿਆੜ ਹੈ, ਬਘਿਆੜ ਦੇ ਪੰਜੇ ਤੇ ਦੰਦ ਜ਼ਿਆਦਾ ਤਿੱਖੇ ਹੈ, ਉਹ ਭੇਡਾਂ ਦੀ ਖੋਪੜੀ ਨੂੰ ਚੀਰ ਸਕਦੇ ਆ।
ਹੂੰ
ਮੈਂ ਗੱਲ ਕਿਉਂ ਕਹੀ ਕਿ ਜਿਹੜੀਆਂ ਤਾਕਤਾਂ ਸਾਡੇ ਕੋਲ ਰੌਲਾ ਪਾਉਣਾ ਚਾਹੁੰਦੀਆਂ ਪਾੜੋ ਤੇ ਰਾਜ ਕਰੋ ਦੀ ਨੀਤੀ ਦੇ ਨਾਲ, ਉਹ ਬਘਿਆੜ ਹੈ। ਤੇ ਪੰਜਾਬੀ ਭੇਡਾਂ ਬਣ ਕੇ ਉੱਨੀ ਸੌ ਸੰਤਾਲੀ ਦੇਖ ਲਓ ਕੀ ਹੋਇਆ ਸੀ ਉਦੋਂ, ਬਈਏ ਭਜਾਣ ਦੀ, ਭਈਆ ਕਿਰਤੀ ਵਰਗ ਹੈ, ਭਾਈ ਸ਼ਬਦ ਜਿਹੜਾ ਹਿੰਦੀ ਦਾ ਭਈਆ, ਉਹਦਾ ਬਹੁਵਚਨ ਹੋ ਗਿਆ ਭਈਏ, ਭਈਆ, ਉਹ ਵੀ ਭਈਆ ਹੀ ਹੈ। ਪੰਜਾਬੀ ਨੇ ਵਿਗਾੜਤਾ, ਭਾਈ ਕੋ ਭਈਆ ਕਹਿਤਾ, ਬਹੁਵਚਨ ਭਾਈਆਂ ਨੂੰ ਭਈਏ ਕਹਿਤਾ। ਇਹ ਵਿਗੜਿਆ ਹੋਇਆ ਸ਼ਬਦ ਹੈ ਪੰਜਾਬੀ ਦਾ। ਉਹ ਹਾਂ
ਪਰ ਬਈ ਇਹ ਇਸ ਤਰ੍ਹਾਂ ਦਾ ਸ਼ਬਦ ਲੱਗਦਾ ਜਿਸ ਤਰ੍ਹਾਂ ਕੋਈ ਨੈਗੇਟਿਵ ਸੋਚ ਨਾਲ ਨਾ ਲਿਆ ਜਾਵੇ, ਉਹ ਮਤਲਬ ਪੋਜ਼ੀਟਿਵ ਸੋਚ ਵਾਲਾ ਨਹੀਂ ਹੈਗਾ।
ਨਹੀਂ, ਉਹ ਨੈਗੇਟਿਵ ਸੋਚਣ ਵਾਲੇ ਆਪਣੇ ਤੋਂ ਆਪਣੇ ਤੋਂ ਆਪਣੇ ਤੋਂ ਨੀਵਾਂ ਦਿਖਾਉਣ ਦੀ ਗੱਲ ਹੈ, ਆਪਣੇ ਤੋਂ ਨੀਵਾਂ ਦਿਖਾਉਣ ਦੀ ਗੱਲ ਹੈ। ਜਿੱਦਾਂ ਰੈੱਡ ਇੰਡੀਅਨ ਨੂੰ ਗੋਰੇ ਆਪਣੇ ਨੀਵਾਂ ਸਮਝਦੇ ਹੈ ਤਾਂ ਜੱਦੀ ਲੋਕ ਹੈ।
ਇਸ ਤਰ੍ਹਾਂ ਹੀ ਜਿਹੜੇ ਸਾਡੇ ਰੱਜੇ ਪੁੱਜੇ ਲੋਕ ਹੈ, ਉਹ ਜਿਹੜਾ ਗਰੀਬ ਵਰਗ ਹੈ, ਭਾਵੇਂ ਉਹ ਦੇਸੀ ਪੰਜਾਬੀ ਹੋਏ ਜਾਂ ਬਾਹਰ ਦਾ ਹੋਏ, ਉਹ ਇੱਕ ਨਫ਼ਰਤ ਦੀ ਭਾਸ਼ਾ ਨਾਲ ਵੀ ਗੁਲਾਮ ਜਿਹੇ ਲੋਕ ਹੈ, ਸਾਡੇ ਨੌਕਰ ਜਿਹੇ ਲੋਕ ਹੈ।
ਜਿਵੇਂ ਜਿਵੇਂ ਸ਼ਹਿਰੀ ਪਿੰਡ ਵਾਲਿਆਂ ਨੂੰ ਦੇਸੀ ਕਹਿੰਦੇ।
ਹਾਂ ਹਾਂ ਬਿਲਕੁਲ ਬਿਲਕੁਲ, ਉਹ ਇੱਕ ਸ਼ਬਦ ਹੈ ਭਈਆਂ। ਮੈਂ ਹੁਣ ਗੱਲ ਦੱਸਾਂ ਵੀ ਇਕੱਲਾ ਪ੍ਰਵਾਸ ਦੀ ਗੱਲ, ਨੀਵਾਂ ਦਿਖਾਉਣ ਦੀ ਗੱਲ ਸਦੀਆਂ ਤੋਂ ਹੈ। ਜੇ ਬਾਬੇ ਨਾਨਕ ਦੀ ਗੱਲ ਕਰੀਏ, ਉਹ ਵੀ ਤਾਂ ਲੌਜੀਕਲੀ ਸੋਚਦੇ ਸੀ ਯਾਰ ਵੀ ਲੋਕਾਂ ਨੂੰ ਥੋੜ੍ਹਾ ਸਮਝਾਈਏ। ਤਾਂ ਉਹ ਕਹਿੰਦੇ ਸੀ ਨਹੀਂ ਨਹੀਂ ਯਾਰ ਗੱਲ ਛੱਡੋ, ਇਹ ਤਾਂ ਇੱਕ ਨੂਰ ਤੋਂ ਸਭ ਜੱਗ ਉਪਜਾ, ਕਹਿੰਦੇ ਸੀ ਨਾ ਉਹ। ਉਹਦਾ ਉਹਨਾਂ ਸਮਝਾਉਣ ਦਾ ਢੰਗ ਸੀ ਯਾਰ ਵੀ ਨਫ਼ਰਤ ਨਾ ਕਰੋ, ਇਹ ਸਾਰੇ ਬਰਾਬਰ ਹੈ। ਫਿਰ ਉਹਨਾਂ ਨੇ ਇਹ ਵੀ ਕਿਹਾ, ਇਹ ਹੋਰ ਵੀ ਕਈ ਸ਼ਬਦ ਇੱਦਾਂ ਦੇ ਗੁਰਬਾਣੀ 'ਚ ਹੈਗੇ ਆ। ਕਦੇ ਭਗਤ ਕਬੀਰ ਜੀ ਦੀ ਗੱਲ ਕਰੀਏ, ਗੁਰੂ ਨਾਨਕ ਸਾਹਿਬ ਦੀ ਗੱਲ ਕਰੀਏ, ਜੇ ਗੱਲ ਭਈਆਂ ਦੀ ਗੱਲ ਹੋਏ ਜਾਂ ਹੋਰ ਗੱਲ ਹੋਏ, ਸ੍ਰੀ ਗੁਰੂ ਗੋਬਿੰਦ ਸਿੰਘ ਦਾ ਜਨਮ ਪਟਨਾ 'ਚ ਹੋਇਆ। ਜਿਹੜੇ ਸਿੱਖ ਪੰਥ ਦੇ ਵਿੱਚ ਪੰਜ ਪਿਆਰੇ ਹੈ, ਉਹ ਸਾਰੇ ਪੰਜਾਬ ਦੇ ਜੰਮੇ ਪਲੇ ਥੋੜ੍ਹੀ ਸੀ।
ਵੱਖ ਵੱਖ ਸਟੇਟਾਂ।
ਵੱਖ ਵੱਖ ਜਿਹੜੇ ਆਪਣੇ ਤਖਤ ਹੈ, ਜਿਹੜਾ ਆਪਣਾ ਸਾਊਥ ਇੰਡੀਆ ਤਖਤ ਹੈ, ਉੱਥੇ ਜਿਹੜਾ ਮੇਨ ਉੱਥੇ ਦਾ ਜਥੇਦਾਰ ਹੈਗਾ ਉਹ ਕੌਣ ਹੈ? ਉਹ ਹਿੰਦੀ ਬੋਲਦਾ।
ਬਾਬਾ ਬੰਦਾ ਸਿੰਘ ਬਹਾਦਰ ਦੀ ਗੱਲ ਕਰ ਲਓ।
ਬਾਬਾ ਬੰਦਾ ਸਿੰਘ ਬਹਾਦਰ ਕੌਣ ਸੀ? ਜਾਂ ਪੀਰ ਬੁੱਧੂ ਸ਼ਾਹ ਕੌਣ ਸੀ? ਹਿੰਦੀ ਬੋਲਣ ਵਾਲਾ ਸੀ ਉਹ ਵੀ, ਤੇ ਮੁਸਲਿਮ ਸੀ। ਜਾਂ ਸਾਈਂ ਮੀਆਂ ਮੀਰ ਕੌਣ ਸੀ? ਇਹ ਜਿਹੜੇ ਸੰਘਰਸ਼ੀ ਯੋਧੇ ਸੀ, ਜਿਹੜੇ ਸਾਡੇ ਗੁਰੂ ਪੀਰ ਸੀ, ਉਹਨਾਂ ਨੇ ਸਾਨੂੰ ਸੇਧ ਦੇਣ ਦੀ ਕੋਸ਼ਿਸ਼ ਕੀਤੀ ਸੀ। ਊਚ ਨੀਚ ਖਤਮ ਕਰਨ ਵਾਸਤੇ, ਜਾਤ ਪਾਤ ਖਤਮ ਕਰਨ ਵਾਸਤੇ ਤਾਂ
ਨਹੀਂ, ਇੱਕ ਇਹ ਵੀ ਗੱਲ ਆ ਗਈ ਤੁਹਾਡੇ ਕਹਿੰਦੇ ਕਹਿੰਦੇ ਕਿ ਆਪਾਂ ਗੱਲ ਤਾਂ ਕਰੀ ਜਾਂਦੇ ਹਾਂ ਕਿ ਪ੍ਰਵਾਸੀ ਨੇ ਭਜਾਓ, ਜਦੋਂ ਗ੍ਰੰਥ ਸਾਹਿਬ ਦੇ ਵਿੱਚ ਭਗਤ ਕਬੀਰ ਹੋਰਾਂ ਦੀ ਹੋਰ ਭਗਤਾਂ ਦੀ ਬਾਣੀ ਹੈ, ਵੱਖਰੀਆਂ ਸਟੇਟਾਂ ਦੇ ਨੇ ਗੁਰੂ ਨੇ ਭਗਤ ਨੇ, ਫਿਰ ਉਹ ਫਿਰ ਤੁਸੀਂ ਗ੍ਰੰਥ ਸਾਹਿਬ ਤੋਂ ਉਹਨਾਂ ਦੀ ਬਾਣੀ ਕੱਢੋਗੇ?
ਬਜਾਓ। ਬਿਲਕੁਲ।
ਇਹ ਵੀ ਵੱਡਾ ਸਵਾਲ ਹੈ।
ਮੈਂ ਮੈਂ ਹੁਣ ਇਹ ਗੱਲ ਕਰਦਾ ਨਾ, ਮੈਂ ਹੁਣ ਗੱਲ ਕਰਦਾ ਭੇਡਾਂ ਭੇਡਾਂ ਮੈਂ ਕਿਉਂ ਕਿਹਾ ਯਾਰ, ਕਿਸੇ ਨੂੰ ਸਮਝ ਆ ਗਈ ਇਹ ਮੂਰਖ ਲੋਕਾਂ ਨੂੰ ਮੂਰਖ ਕਿਵੇਂ ਬਣਾਇਆ ਜਾਂਦਾ। ਮੈਂ ਕਿਹਾ ਕਿ ਪੂਰੀ ਧਰਤੀ ਤੇ ਮੂਰਖਾਂ ਦੀ ਗਿਣਤੀ ਇੰਡੀਆ 'ਚ ਜ਼ਿਆਦਾ, ਭਾਰਤ ਵਿੱਚ ਜ਼ਿਆਦਾ, ਤੇ ਪੰਜਾਬੀ ਕਦੇ ਕਦੇ ਨੰਬਰ ਵਨ ਹੋ ਜਾਂਦੇ, ਤੇ ਪੰਜਾਬੀ ਨੰਬਰ ਵਨ ਮੂਰਖ ਬਣੇ, ਭੇਡਾਂ ਬਣੀਆਂ। ਕਿਵੇਂ? ਜਦੋਂ ਬਸਤੀਵਾਦੀ ਯੁੱਗ ਦਾ ਅੰਤ ਆਇਆ ਸੈਕੰਡ ਵਰਲਡ ਵਾਰ ਤੋਂ ਬਾਅਦ, ਤਾਂ ਭੇਡਾਂ ਨੇ ਸੋਚਿਆ ਕਿ ਇੱਥੇ ਗੁਲਾਮ ਕਿਵੇਂ ਕਰੀਏ, ਸਾਡਾ ਵਪਾਰ ਕਿਵੇਂ ਚੱਲੇਗਾ। ਉਹ ਕਹਿੰਦੇ ਦੋ ਦੇਸ਼ ਬਣਨਗੇ ਤਾਂ ਚੱਲੇਗਾ। ਉਹ ਕਹਿੰਦੇ ਦੋ ਦੇਸ਼ ਬਣਾਉਣ ਵਾਸਤੇ ਇਹਨੂੰ ਲੜਾਉਣਾ ਪੈਣਾ ਭੇਡਾਂ ਨੂੰ। ਕਿਵੇਂ ਲੜਾਓਗੇ? ਕਹਿੰਦੇ ਜਿੱਦਾਂ ਹੁਣ ਤੁਸੀਂ ਕਹਿੰਦੇ ਭਈਏ ਭਜਾਓ ਮੁਹਿੰਮ, ਅਸੀਂ ਸਿੱਖ ਭਜਾਓ, ਹਿੰਦੂ ਭਜਾਓ, ਮੁਸਲਮਾਨ ਭਜਾਓ ਵਾਲੀ ਮੁਹਿੰਮ ਚਲਾਉਂਦੇ ਹਾਂ। ਉਹਨਾਂ ਨੇ ਲਾਹੌਰ ਦੀ ਮਸਜਿਦ ਤੇ ਮੰਦਰਾਂ ਦੇ ਵਿੱਚ ਗਊ ਦੇ ਅੰਸ਼, ਗਊ ਦੇ ਸਰੀਰ ਵੱਢ ਟੁੱਕ ਕੇ ਸਿੱਟੇ, ਸੂਰਾਂ ਦੇ ਅੰਗ ਵੱਢ ਟੁੱਕ ਕੇ ਸਿੱਟੇ।
ਅੰਗ।
ਤੇ ਜਦੋਂ ਸੂਰ ਮੁਸਲਮਾਨ ਨਫ਼ਰਤ ਕਰਦੇ ਆ, ਹਿੰਦੂਆਂ ਦਾ ਨਾਮ ਲਾਤਾ। ਜਦੋਂ ਮੰਦਿਰ ਦੇ ਵਿੱਚ ਸਿੱਟੇ ਤਾਂ ਮੁਸਲਮਾਨਾਂ ਦਾ ਨਾਮ ਲਾਤਾ। ਹੁਣ ਇਹ ਪੰਜਾਬ ਜੀ ਨਹੀਂ, ਮੈਂ ਉਸ ਤੋਂ ਪਹਿਲੇ, ਬਿਲਕੁਲ ਉਸ ਤੋਂ ਪਹਿਲੇ ਮੈਂ ਹੁਣ ਗੱਲ ਕਰਦਾ।
ਤੇ ਪੰਜਾਬ ਦੇ ਵਿੱਚ ਵੀ ਜਦੋਂ ਖਾੜਕੂਵਾਦ ਪੈਦਾ ਹੋਇਆ ਉਦੋਂ ਵੀ ਸਿਗਰਟਾਂ ਬੀੜੀਆਂ ਉਦੋਂ ਵੀ। ਹੂੰ
ਹੁਣ ਅਸੀਂ ਭੇਡਾਂ ਨਹੀਂ ਬਣ ਗਏ ਯਾਰ। ਹੁਣ ਦੱਸੋ ਦਸ ਲੱਖ ਬੰਦੇ ਪੰਜਾਬੀਆਂ ਨੇ ਪੰਜਾਬੀਆਂ ਨੂੰ ਮਾਰਿਆ। ਮਾਰ ਕੌਣ ਗਿਆ? ਬਘਿਆੜ, ਜਿਹੜਾ ਕਹਿੰਦਾ ਸੀ ਸਰਹੱਦ ਬਣੇ, ਉੱਧਰ ਵੀ ਸਾਡੇ ਤੇ ਇੱਧਰ ਵੀ ਸਾਡੇ। ਇੱਕ ਕੰਪਨੀ ਕਹਿੰਦੀ ਮੈਂ ਇੰਡੀਆ ਨੂੰ ਹਥਿਆਰ ਵੇਚਾਂਗੇ, ਦੂਜੀ ਕੰਪਨੀ ਕਹਿੰਦੀ ਮੈਂ ਪਾਕਿਸਤਾਨ ਨੂੰ ਵੇਚਾਂਗੇ। ਅਸੀਂ ਇੱਕ ਦੂਜੇ ਨੂੰ ਮਾਰੀ ਜਾਂਦੇ ਹਾਂ। ਉਹ ਬਘਿਆੜਾਂ ਨੂੰ ਪਤਾ ਕਿ ਭੇਡਾਂ ਨੂੰ ਮੂਰਖ ਕਿਵੇਂ ਬਣਾਉਣਾ, ਬਣਾਇਆ ਨਹੀਂ। ਐਗਜ਼ਾਮਪਲ ਇਹ ਤੋਂ ਘਟੀਆ ਐਗਜ਼ਾਮਪਲ ਧਰਤੀ ਤੇ ਹੋਰ ਦੱਸੋ ਕਿਹੜੀ ਹੈ? ਪੰਜਾਬੀ 'ਚ ਹੈ।
ਪਰ ਇੱਕ ਇਹ ਕਿਹਾ ਜਾ ਰਿਹਾ ਸਤਨਾਮ ਜੀ ਕਿ ਇੱਕ ਸਾਜ਼ਿਸ਼ ਹੈ, ਪੰਜਾਬ ਦੇ ਵਿੱਚ ਪੰਜਾਬੀ ਘੱਟ ਜਾਣ, ਬਾਹਰੋਂ ਲਿਆ ਕੇ ਲੋਕ ਵਸਾਏ ਜਾ ਰਹੇ ਨੇ, ਬਾਕੀ ਕੋਈ ਸਾਜ਼ਿਸ਼ ਹੈ?
ਹਾਂ ਜੀ, ਹਾਂ ਬਿਲਕੁਲ, ਹਾਂ ਹਾਂ ਨਹੀਂ ਬਿਲਕੁਲ ਸਾਜ਼ਿਸ਼ ਹੈ ਜੀ।
ਜਾਂ ਇੱਕ ਆਪਾਂ ਨਾਲ ਇਹ ਵੀ ਕਹਿੰਦੇ ਹਾਂ ਕਿ ਪ੍ਰਵਾਸ ਕੁਦਰਤ ਦਾ ਇੱਕ ਨਿਜ਼ਮ ਹੈ, ਪ੍ਰਵਾਸ ਹੁੰਦਾ ਰਹਿਣਾ, ਸਾਜ਼ਿਸ਼ ਕਿਉਂ? ਮੈਨੂੰ ਸਾਜ਼ਿਸ਼ ਨਹੀਂ ਲੱਗ ਮੈਨੂੰ ਨਹੀਂ ਲੱਗਦੀ।
ਮੈਂ ਮੈਨੂੰ ਸਾਜ਼ਿਸ਼ ਹੈ, ਮੈਨੂੰ ਸਾਜ਼ਿਸ਼ ਹੈ।
ਸਾਜ਼ਿਸ਼ ਇਹ ਹੈ, ਮੈਂ ਚਾਹੁੰਦਾ ਮੇਰਾ ਬੱਚਾ ਬਾਰ੍ਹਵੀਂ ਕਰਕੇ ਕੈਨੇਡਾ ਅਮਰੀਕਾ 'ਚ ਜਾ ਕੇ ਪ੍ਰਵਾਸੀ ਬਣ ਜੇ।
ਇਹ ਤਾਂ ਫਿਰ ਲੋਕਾਂ ਦੀ ਸਾਜ਼ਿਸ਼ ਹੋ ਗਈ ਨਾ ਕਿ ਉਹ ਏਜੰਸੀ ਦੀ, ਕਿਸੇ ਸਰਕਾਰਾਂ ਦੀ।
ਲੋਕਾਂ ਦੀ ਸਾਜ਼ਿਸ਼ ਹੈ। ਨਾ ਨਾ ਨਾ, ਲੋਕਾਂ ਦੀ ਸਾਜ਼ਿਸ਼ ਹੈ। ਹੁਣ ਜਿਹੜਾ ਤੁਸੀਂ ਚਲੇ ਜਾਓ ਇੱਧਰ ਹੁਸ਼ਿਆਰਪੁਰ ਤੇ ਜਲੰਧਰ, ਕਨਾਲ ਦੀ ਕੋਠੀ ਕਰੋੜ ਰੁਪਏ ਬਣਾਇਆ ਹੋਇਆ, ਬੱਚੇ ਕੈਨੇਡਾ ਅਮਰੀਕਾ 'ਚ ਹੈ। ਫਿਰ ਸਾਜ਼ਿਸ਼ ਕਿਹਦੀ ਹੈ? ਮਕਾਨ ਮਾਲਕ ਦੀ ਸਾਜ਼ਿਸ਼ ਹੈ, ਜਿਹੜਾ ਕਹਿੰਦਾ ਭਈਆ ਆਓ ਮੇਰੀ ਕੋਠੀ ਮੇਂ ਚੌਕੀਦਾਰੀ ਕਰ। ਮੁੰਡੇ ਨੂੰ ਤਾਂ ਭੇਜਣਾ ਕੈਨੇਡਾ, ਕੁੜੀ ਨੂੰ ਭੇਜਣਾ ਕੈਨੇਡਾ, ਤਾਂ ਡੰਗਰਾਂ ਨੂੰ ਘਾਹ ਕਿਹਦੇ ਪਾਣਾ? ਫਿਰ ਰਾਮੂ ਨਹੀਂ ਪਾਣਾ।
ਓਕੇ,
ਹੁਣ ਇਹ ਇਹ ਸਾਜ਼ਿਸ਼ ਤਾਂ ਇਹ ਹੈ। ਹੁਣ ਆ ਗਈ ਦੂਜੀ ਗੱਲ, ਵਸਾਣ ਦੀ ਗੱਲ ਆ।
ਯਾਨੀ ਪੰਜਾਬੀਆਂ ਦੀ ਮਾਨਸਿਕਤਾ ਦੇ ਵਿੱਚ ਖੋਟ ਹੈ ਤੁਸੀਂ ਕਹਿ ਰਹੇ ਹੋ, ਦੋਗਲਾਪਨ।
ਦੋਗਲਾ ਪਾਣਾ ਜੀ, ਦੋਗਲਾ ਪਾਣਾ ਹੈ, ਭੇਡਾਂ ਵਾਲੀ ਗੱਲ ਹੈ ਇਹ ਵੀ ਐਵੇਂ ਰੌਲਾ ਪਾਈ ਜਾਂਦੇ, ਐਵੇਂ ਟੱਕਰਾਂ ਮਾਰੀ ਜਾਂਦੇ, ਠੀਕ ਹੈ। ਹੁਣ ਮੈਂ ਦੱਸਾਂ, ਮੈਂ ਆਪਾਂ ਚੰਡੀਗੜ੍ਹ ਮੋਹਾਲੀ 'ਚ ਬੈਠੇ ਹਾਂ, ਮੇਰਾ ਪਿੰਡ ਦਾਉ ਬਲੌਂਗੀ ਹੈ, ਬੜਮਾਜਰਾ ਹੈ, ਇੱਥੇ ਮੈਂ ਕਹਿੰਦਾ ਪੰਜਾਹ ਹਜ਼ਾਰ ਵੋਟ ਹੋਣੇ। ਤੁਸੀਂ ਮਹੱਲਿਆਂ 'ਚ ਕਲੋਨੀਆਂ 'ਚ ਘੁੰਮ ਕੇ ਆਓ, ਉੱਥੇ ਪੱਕੇ ਮਕਾਨ, ਕਿਰਾਏਦਾਰ, ਦਸ ਫੁੱਟ ਦਾ ਅੱਠ ਫੁੱਟ ਦਾ ਕਮਰਾ ਕਿਹਨੇ ਬਣਾਇਆ?
ਓਕੇ, ਹੂੰ
ਉਹ ਪੰਜਾਬੀ ਨੇ ਬਣਾਇਆ। ਤੇ ਪੰਜਾਬੀ, ਮੈਂ ਅਮੀਰ ਨਹੀਂ ਹੈਗਾ, ਮੇਰੇ ਕੋਲ ਜ਼ਮੀਨ ਨਹੀਂ ਹੈ, ਦੋ ਕਿੱਲੇ ਨਹੀਂ ਹੈ ਮੇਰੇ ਕੋਲ, ਚਾਰ ਕਿੱਲੇ ਨਹੀਂ ਹੈ। ਤੇ ਜਿਹੜੇ ਗਰੀਬ ਦੀ ਕਪੈਸਿਟੀ ਰੇਹੜੀ ਲਾਉਣ ਵਾਲੇ ਦੀ ਦੋ ਹਜ਼ਾਰ ਰੁਪਏ ਕਿਰਾਇਆ ਦੇਣ ਲਈ, ਉਹਦਾ ਟੁੱਟਿਆ ਇੱਕ ਘੁਰਨਾ ਬਣਾਤਾ, ਚਿੜੀਆਂ ਦਾ ਮੁਰਗੀ ਖਾਨਾ ਬਣਾਤਾ, ਖੁੱਡਾ ਬਣਾਤਾ, ਖੁੱਡਾ ਬਣਾਤਾ।
ਖੁੱਡਾ ਬਣਾ ਦੋ, ਖੁੱਡਾ।
ਉਹ ਕਿਹਨੇ ਬਣਾਇਆ? ਪੰਜਾਬੀ ਨੇ, ਜਿਹਦੇ ਕੋਲ ਜ਼ਮੀਨ ਹੈ। ਤੇ ਪੀਜੀ ਬਣਾਤੇ, ਕਿਹਨੇ ਬਣਾਏ? ਪੰਜਾਬੀ ਨੇ, ਜਿਹਦੇ ਕੋਲ ਜ਼ਮੀਨ ਹੈ। ਜਿਹੜਾ ਦੋ ਹਜ਼ਾਰ ਰੁਪਏ ਤੋਂ ਲੈ ਕੇ ਸੱਤ ਅੱਠ ਹਜ਼ਾਰ ਰੁਪਏ ਦਾ ਕਮਰਾ ਕਿਰਾਏ ਤੇ ਦੇ ਰਿਹਾ, ਜੇ ਹੁਣ ਭਜਾ ਦਈਏ ਸਾਰੇ ਪ੍ਰਵਾਸੀਆਂ ਨੂੰ, ਉਹਨਾਂ ਕਮਰੇ ਰਹਿਣਾ ਦੱਸੋ ਕਿਹਨੇ ਹੈ?
ਹੂੰ
ਜਿਹੜੀ ਬੈਂਕਾਂ ਦੇ ਲਿਮਟਾਂ ਤੇ ਬੈਂਕਾਂ ਦੇ ਹੋਮ ਲੋਨ ਹੈ, ਉਹ ਕਿਸ਼ਤ ਦੱਸੋ ਮੇਰੇ ਪਿੰਡ ਦੇ ਜ਼ਿਮੀਂਦਾਰ ਦੇ ਕਿਵੇਂ ਉਤਰੇਗੀ? ਹੁਣ ਇਹ ਤੋਂ ਨੀਚੇ ਦਰਜੇ ਚੱਲੀਏ, ਮੇਰੇ ਪਿੰਡ ਦਾਊਂ ਜਿੱਥੇ ਗੋਪਾਲ ਸਵੀਟਸ ਹੈ, ਤੁਸੀਂ ਦੇਖਦੇ ਸਨੀ ਇਨਕਲੇਵ ਕੋਲੇ, ਉੱਥੇ ਝੌਂਪੜੀਆਂ ਬਣਾ ਦਿੱਤੀਆਂ ਮੇਰੇ ਪਿੰਡ ਦੇ ਸਰਪੰਚ ਨੇ।
ਅੱਛਾ,
ਹੁਣ ਉਠਾਈਆਂ ਕੁਝ ਸਾਲ ਪਹਿਲਾਂ ਸੀ ਪਿੰਡ ਦੇ ਮੁੰਡੇ ਨੇ ਇਕੱਠੇ ਹੋ ਕੇ, ਉਹ ਝੌਂਪੜੀ ਦਾ ਕਿਰਾਇਆ ਤਿੰਨ ਸੌ ਰੁਪਏ ਲੈ ਜਾਂਦੇ ਸੀ ਦੋ ਨੰਬਰ 'ਚ। ਹੁਣ ਤਿੰਨ ਸੌ ਰੁਪਈਆ ਜੇਬ 'ਚ ਪਾ ਕੇ ਕੌਣ ਅਮੀਰ ਹੋ ਰਿਹਾ? ਪੰਜਾਬੀ। ਗਰੀਬ ਦੀ ਕਪੈਸਿਟੀ, ਰੇਹੜੀ ਲਾਉਣ ਵਾਲੇ ਦੀ ਕਪੈਸਿਟੀ ਤਿੰਨ ਸੌ ਰੁਪਏ ਝੌਂਪੜੀ ਦਾ ਕਿਰਾਇਆ ਦੇਣ ਦੀ ਹੈ। ਉਹਦੇ ਟੱਬਰ ਦੇ ਪੰਜ ਮੈਂਬਰ ਕਮਾਉਂਦੇ ਆ, ਉਹ ਦੋ ਹਜ਼ਾਰ ਰੁਪਏ ਦਾ ਬਲੌਂਗੀ 'ਚ ਕਿਰਾਇਆ ਦੇ ਤੇ ਕਮਰਾ ਲੈ ਲੈਂਦਾ। ਕੋਈ ਉਹਦਾ ਬੱਚਾ ਹੋਰ ਪੜ੍ਹ ਲਿਖ ਕੇ ਮਾੜੀ ਮੋਟੀ ਨੌਕਰੀ ਕਰਨ ਲੱਗਾ ਕਿਸੇ ਫੈਕਟਰੀ 'ਚ, ਤਾਂ ਉਹ ਪੰਜ ਹਜ਼ਾਰ ਰੁਪਏ ਦਾ ਕਮਰਾ ਲੈ ਲੈਂਦਾ ਸ਼ਾਹੀ ਮਾਜਰੇ 'ਚ।
ਪਰ ਮੈਨੂੰ ਇਹ ਵੀ ਲੱਗਦਾ ਕਿ ਪ੍ਰਵਾਸ ਹੋ ਗਿਆ, ਇੱਥੇ ਵਸ ਗਿਆ ਕਿ ਪ੍ਰਵਾਸੀ, ਇੱਕ ਸਰਕਾਰ ਦੀ, ਪੁਲਿਸੀਆ ਤੰਤਰ ਦੀ, ਸਿਸਟਮ ਦੀ ਇੱਕ ਡਿਊਟੀ ਹੈ ਕਿ ਇੱਥੇ ਕੋਈ ਕ੍ਰਿਮੀਨਲ ਬੰਦਾ ਨਾ ਵਸੇ, ਸਖਤੀ ਨਾਲ ਉਹਨਾਂ ਦੀ ਜਾਂਚ ਹੋਵੇ, ਉਹਨਾਂ ਦੇ ਕਾਗਜ਼ਾਤ ਲਏ ਜਾਣ।
ਜੀ ਜੀ ਹਾਂ ਬਿਲਕੁਲ ਜੀ, ਬਿਲਕੁਲ ਬਿਲਕੁਲ ਜੀ।
ਕਿਤੇ ਨਾ ਕਿਤੇ ਇਹ ਸਰਕਾਰ ਦਾ ਖੋਟ ਮੈਨੂੰ ਨਜ਼ਰ ਆਉਂਦਾ,
ਸਰਕਾਰ ਦਾ ਨਾ ਡੰਡਾ ਚਾਹੀਦਾ, ਮੈਂ ਪੰਜਾਬੀ 'ਚ ਕਹਿੰਦਾ ਡੰਡਾ ਪੀਰ ਹੈ ਵਿਗੜਿਆਂ ਤਿਗੜਿਆਂ ਦਾ, ਸਰਕਾਰ ਨੂੰ ਵਰਤਣਾ ਚਾਹੀਦਾ। ਕੀ ਹੈ ਸਰਕਾਰ ਕੋਲ ਡੰਡਾ? ਜੇ ਮੈਂ ਆਪਣੇ ਘਰ ਕਿਰਾਏਦਾਰ ਰੱਖਾਂ ਜਾਂ ਮੈਂ ਕਿਸੇ ਦਾ ਕਿਰਾਏਦਾਰ ਹੈ, ਤਾਂ ਕਿਰਾਏਦਾਰ ਦੀ ਵੈਰੀਫਿਕੇਸ਼ਨ ਦਾ ਫਾਰਮ ਭਰਵਾਉਣ ਦੀ ਜ਼ਿੰਮੇਵਾਰੀ ਮਕਾਨ ਮਾਲਕ ਦੀ ਮੇਰੀ, ਜਿਹਨੇ ਪੈਸੇ ਲੈਣੇ।
ਜਿਹਨੇ ਪੈਸੇ ਲੈਣੇ।
ਤਾਂ ਕਿਰਾਏਦਾਰ ਦਾ ਜਦੋਂ ਫਾਰਮ ਭਰਿਆ ਜਾਂਦਾ, ਤਾਂ ਹੁਣ ਕੰਪਲਸਰੀ ਕਰਤਾ ਪੰਜਾਬ ਸਰਕਾਰ ਨੇ ਕਿ ਉਹਦਾ ਆਧਾਰ ਕਾਰਡ ਤਾਂ ਚਾਹੀਦਾ ਹੀ ਚਾਹੀਦਾ, ਨਾਲ ਵੋਟਰ ਕਾਰਡ ਵੀ ਚਾਹੀਦਾ। ਜੇ ਤੁਹਾਡਾ ਵੋਟਰ ਕਾਰਡ ਹੈ ਨਹੀਂ ਕਿਰਾਏਦਾਰ ਦਾ, ਆਧਾਰ ਕਾਰਡ ਭਾਵੇਂ ਹੋਏ, ਤਾਂ ਉਹਦੀ ਪੁਲਿਸ ਵੈਰੀਫਿਕੇਸ਼ਨ ਸਕਸੈਸਫੁਲ ਨਹੀਂ ਹੁੰਦੀ।
ਹੁਣ ਜਦੋਂ ਤੁਸੀਂ ਦੋ ਹਜ਼ਾਰ ਰੁਪਏ ਕਮਰੇ ਦਾ ਕਿਰਾਇਆ ਲੈਣਾ, ਪੰਜ ਹਜ਼ਾਰ ਰੁਪਏ ਕਮਰੇ ਦਾ ਕਿਰਾਇਆ ਲੈਣਾ, ਝੌਂਪੜੀ ਦਾ ਤਿੰਨ ਸੌ ਰੁਪਏ ਕਿਰਾਇਆ ਲੈਣਾ, ਤਾਂ ਪੰਚ ਦੀ, ਸਰਪੰਚ ਦੀ ਤੇ ਮਕਾਨ ਮਾਲਕ ਦੀ ਜ਼ਿੰਮੇਵਾਰੀ ਹੈ ਕਿ ਉਹਦਾ ਪੁਲਿਸ ਵੈਰੀਫਿਕੇਸ਼ਨ ਦਾ ਫਾਰਮ ਭਰਿਆ ਜਾਵੇ, ਸੁਵਿਧਾ ਸੈਂਟਰ ਜਮ੍ਹਾਂ ਕਰਾਇਆ ਜਾਵੇ। ਜੇ ਉਹ ਕ੍ਰਿਮੀਨਲ ਹੋਇਆ ਤੁਹਾਨੂੰ ਪੇਪਰ ਦੇ ਕੇ ਨਹੀਂ ਭੱਜ ਲੇਗਾ, ਖਾਲੀ ਕਰਾ ਉਹਦੇ ਕੋਲ ਮਕਾਨ। ਤੁਸੀਂ ਕਿਰਾਏ ਦੇ ਲਾਲਚ ਨੂੰ ਰੱਖੀ ਜਾਂਦੇ। ਹੁਣ ਮੈਂ ਇੱਥੇ ਜਿਸ ਮਹੱਲੇ 'ਚ ਮੈਂ ਰਹਿ ਰਿਹਾ, ਇੱਥੇ ਇੱਕ ਦੋ ਝਗੜੇ ਹੋਏ, ਝਗੜੇ ਹੋਏ, ਪੁਲਿਸ ਆ ਗਈ। ਪੁਲਿਸ ਕਹਿੰਦੀ ਦੱਸੋ ਜੀ ਕਿਹਨੇ ਝਗੜਾ ਕੀਤਾ? ਉਹ ਕਿਰਾਏਦਾਰ ਹੈ। ਮਕਾਨ ਮਾਲਕ ਨੂੰ ਕਹਿੰਦੇ ਵੈਰੀਫਿਕੇਸ਼ਨ ਦਿਖਾਓ ਜੀ, ਵੈਰੀਫਿਕੇਸ਼ਨ ਨਹੀਂ। ਕਹਿੰਦੇ ਕਿਰਾਏਦਾਰ ਨੂੰ ਬਾਹਰ ਦੇ ਕੇ ਪਹਿਲਾਂ ਤੂੰ ਗੱਡੀ 'ਚ ਬੈਠ।
ਓਕੇ।
ਅਸੀਂ ਅਸੀਂ ਇਹ ਦੇਖਿਆ। ਹੁਣ ਆਹ ਸਿਸਟਮ ਤਾਂ ਬਣਾਇਆ ਹੋਇਆ ਸਰਕਾਰ ਨੇ, ਲਾਗੂ ਕਰੇ ਸਰਕਾਰ ਚੰਗੀ ਤਰ੍ਹਾਂ। ਮੈਂ ਕਹਿੰਦਾ ਲਾਏ ਪੁਲਿਸ ਸਾਰੇ ਪਾਸੇ, ਮਹੱਲੇ ਨੂੰ ਮੇਰੇ ਨੂੰ ਘੇਰਾ ਪਾ ਲੇ, ਜਿੰਨੇ ਕਿਰਾਏਦਾਰ ਹੈ ਸਭ ਨੂੰ ਬਾਹਰ ਕੱਢ ਲੈ, ਲਿਆਓ ਵੀ ਆਪਣੇ ਪਛਾਣ ਪੱਤਰ ਦਿਖਾਓ, ਮਕਾਨ ਮਾਲਕ ਨੂੰ ਕਹੋ ਲਿਆ ਤਾਂ ਇਹਦੀ ਵੈਰੀਫਿਕੇਸ਼ਨ ਕਰਾਈਏ। ਜਿਹੜੇ ਨੇ ਵੈਰੀਫਿਕੇਸ਼ਨ ਨਹੀਂ ਕਰਾਈ ਉਹਦੇ ਪਰਚਾ ਦਰਜ ਕਰੇ।
ਇੱਕ ਦਬੰਧ ਹੋਰ ਹੈ, ਥੋੜ੍ਹੇ ਜਿਹੇ ਕੁਝ ਪੜ੍ਹੇ ਲਿਖੇ ਜਿਹੜੇ ਆਪਣੇ ਨੂੰ ਵਿਦਵਾਨ ਸਮਝਦੇ ਆ, ਪਰ ਉਹ ਹੈ ਨਹੀਂ।
ਜੀ ਜੀ
ਉਹ ਕਹਿੰਦੇ ਵੀ ਸਾਡੇ ਵਾਲੇ ਕੈਨੇਡਾ ਜਾਂਦੇ ਆ, ਉੱਥੇ ਉਹ ਪ੍ਰੋਪਰ ਕਾਗਜ਼ਾਂ ਨਾਲ ਜਾਂਦੇ ਆ, ਪੰਜਾਹ ਪੰਜਾਹ ਲੱਖ ਰੁਪਏ ਲੈ ਕੇ ਜਾਂਦੇ ਆ।
ਬਿਲਕੁਲ ਠੀਕ ਹੈ।
ਮੈਂ ਉਹਨਾਂ ਨੂੰ ਕਹਿਣਾ ਕਿ ਉਹ ਵੀ ਤਾਂ ਫਿਰ ਉੱਥੇ ਭਈਏ ਹੋਏ, ਤੁਸੀਂ ਇੱਥੇ ਵਾਲਿਆਂ ਨੂੰ ਕਿਉਂ ਨਫ਼ਰਤ ਕਰਦੇ ਹੋ?
ਹਾਂ ਭਈਆ ਉਹ ਬਿਲਕੁਲ
ਇੱਥੇ ਵੀ ਅਗਲੇ ਨੇ ਰਹਿਣਾ, ਰੁਜ਼ਗਾਰ ਕਰਨਾ, ਫਿਰ ਉਹਨਾਂ ਲੋਕਾਂ ਨੂੰ ਕੀ ਕਹੋਗੇ? ਕਿਉਂਕਿ ਹੁਣ ਦੇਸ਼ ਹੈ ਆਪਣਾ ਪੰਜਾਬ, ਆਪਾਂ ਕਿਤੇ ਵੀ ਜਾ ਸਕਦੇ ਹਾਂ, ਰੇਲ ਤੇ ਚੱਲ ਜਾਓ, ਜਹਾਜ਼ 'ਤੇ ਚੱਲ ਜਾਓ, ਗੱਡੀ 'ਤੇ ਚੱਲ ਜਾਓ, ਉਹ ਵੀ ਇਸ ਤਰ੍ਹਾਂ ਆਉਂਦੇ ਆ।
ਬਿਲਕੁਲ
ਹੁਣ ਉਹ ਕੋਈ ਵੱਖਰੀ ਫੀਸ ਤਾਂ ਭਰਨੋਂ ਰਹੇ।
ਨਹੀਂ। ਦੇਖੋ ਏਦਾਂ ਜੀ ਜਿਹੜੀ
ਇਹ ਉਹਨਾਂ ਨੂੰ ਮਤਲਬ ਜਸਟੀਫਾਈ ਕਰਦੇ ਆ, ਆਪਦੇ ਵਾਲਿਆਂ ਨੂੰ ਸਹੀ ਠਹਿਰਾਉਂਦੇ ਆ, ਇਹਨਾਂ ਨੂੰ ਗਲਤ ਠਹਿਰਾਉਂਦੇ ਉਹ।
ਇਹ ਇਹ ਦੋਗਲਾਪਣਾ, ਇਹ ਸਾਡਾ ਦੋਗਲਾਪਣਾ। ਰਹੀ ਗੱਲ ਪ੍ਰਵਾਸੀਆਂ ਦੀ, ਅਸੀਂ ਕਿ ਨਫ਼ਰਤ ਨਾਲ ਭਈਏ ਕਹਿੰਦੇ ਹੈ ਤਾਂ ਉਹ ਭਾਈ ਸਾਹਿਬ ਦਾ ਸ਼ਬਦ ਆ, ਭਾਈ ਸਾਹਿਬ ਸਾਹਿਬ ਦਾ ਰਿਸਪੈਕਟਡ। ਫਿਰ ਅਸੀਂ ਜੇ ਹਿੰਦੀ ਬੋਲਣ ਵਾਲਿਆਂ ਨੂੰ, ਗੈਰ ਪੰਜਾਬੀ ਨੂੰ ਭਈਏ ਕਹਿੰਦੇ ਆ, ਤਾਂ ਤਰਾਈ ਦੇ ਵਿੱਚ ਉਹਨਾਂ ਲਈ ਪੰਜਾਬੀ ਭਈਏ ਆ, ਜਿਹੜੇ ਤਰਾਈ 'ਚ ਅਰਬਾਂ ਰੁਪਏ ਦੀ ਜ਼ਮੀਨਾਂ ਹੈ, ਜਿਹਨੇ ਦਾ ਕਲਕੱਤੇ 'ਚ ਕਾਰੋਬਾਰ ਹੈ ਟਰੱਕਾਂ ਦਾ, ਜਿਹਨਾਂ ਦਾ ਸਪੇਅਰ ਪਾਰਟ ਦੀ ਦੁਕਾਨ ਹੈ।
ਹੂੰ ਨਹੀਂ, ਉੱਥੇ ਤਾਂ ਅਗਲੇ ਸਾਰੇ ਸਰਦਾਰ ਜੀ ਸਰਦਾਰ ਜੀ ਕਹਿੰਦੇ ਆ, ਉਹ ਤਾਂ ਗਲਤ ਨਹੀਂ ਬੋਲਦੇ।
ਸਰਦਾਰ ਜੀ ਜੀ ਕਹਿੰਦੇ ਕਿਉਂ? ਕਿਉਂਕਿ ਜਿਹਦੀ ਜਿਹਦੀ ਛਿੱਤਰ 'ਚ ਦਮ ਹੈ, ਉਹਨਾਂ ਕੋਲ ਪੈਸਾ ਹੈ, ਉਹ ਗਰੀਬ ਨਹੀਂ ਹੈ। ਤੁਸੀਂ ਇੱਕ ਲੇਬਰ ਵਾਲੇ ਦੀ ਰੇਹੜੀ ਦਾ ਉਲਟਾ ਦੋਗੇ, ਜਿਹੜਾ ਬੈਂਕ ਮੈਨੇਜਰ ਲੱਗਿਆ ਹੋਇਆ ਬਿਹਾਰੀ, ਉਹਦੇ ਨਾਲ ਪੰਗਾ ਲੈ ਕੇ ਦਿਖਾਓ, I S ਅਫਸਰ ਨਾਲ ਪੰਗਾ ਲੈ ਕੇ ਦਿਖਾਓ, ਪੁਲਿਸ ਅਫਸਰ ਨਾਲ ਪੰਗਾ ਲੈ ਕੇ ਦਿਖਾਓ।
I S ਅਫਸਰ ਕਿੰਨੇ ਆ, ਪੁਲਿਸ ਅਫਸਰ ਕਿੰਨੇ ਆ? ਹੂੰ
ਤੁਹਾਡਾ ਜ਼ੋਰ ਕਮਜ਼ੋਰ ਤੇ ਚੱਲਦਾ, ਜਿਹਦੇ ਲਈ ਗੁਰੂ ਸਾਹਿਬ ਨੇ ਕਿਹਾ ਨਹੀਂ ਕਮਜ਼ੋਰ ਨਾਲ ਨਹੀਂ ਲੜਨਾ। ਤੁਸੀਂ ਤੁਸੀਂ ਜੀ
ਤੇ ਮੈਨੂੰ ਲੱਗਦਾ ਕਿ ਜਿਹੜਾ ਸਿੱਖੀ ਭੇਸ ਦੇ ਵਿੱਚ ਭਈਆਂ ਨਾਲ ਨਫ਼ਰਤ ਕਰਦੇ ਆ, ਉਹ ਤਾਂ ਗੁਰਬਾਣੀ ਸਿਧਾਂਤਾਂ ਦੇ ਉਲਟ ਹੀ ਚੱਲ ਰਹੇ ਨੇ ਫਿਰ।
ਉਹ ਦੋਗਲੇ ਲੋਕ ਆ ਜੀ, ਬੇਅਕਲੇ ਲੋਕ ਆ ਉਹ। ਉਹਨਾਂ ਨੇ ਗੁਰਬਾਣੀ ਕਦੇ ਪੜ੍ਹੀ ਹੈ? ਜੇ ਉਹਨੇ ਬਾਬੇ ਨਾਨਕ ਦੀ ਉਹ ਸਿੱਖਿਆ ਪੜ੍ਹੀ ਹੁੰਦੀ ਹੈ ਨਾ, ਭਗਤ ਕਬੀਰ ਦੀ ਸਿੱਖਿਆ ਪੜ੍ਹੀ ਹੁੰਦੀ, ਲੰਗਰ ਦੀ ਪ੍ਰਥਾ ਪੜ੍ਹੀ ਹੁੰਦੀ, ਵੀ ਪਤਾ ਵੀ ਲੰਗਰ ਕਿਉਂ ਚਲਾਇਆ ਸਾਡੇ ਗੁਰੂ ਸਾਹਿਬ ਨੇ, ਬਰਾਬਰ ਰੱਖਣ ਵਾਸਤੇ ਚਲਾਇਆ, ਵੀ ਭਾਵੇਂ ਰਾਜਾ ਹੈ, ਭਾਵੇਂ ਰੰਕ ਹੈ, ਭਾਵੇਂ ਭਿਖਾਰੀ ਹੈ, ਬਰਾਬਰ ਬੈਠ ਕੇ ਖਾਏ।
ਮਾਨਸੀ ਜਾਤ। ਪਰ ਤੁਸੀਂ ਪੰਜਾਬੀਆਂ ਨੂੰ ਭੇਡਾਂ ਕਹਿਣ ਲੱਗੇ, ਲੋਕ ਤੁਹਾਨੂੰ ਨਹੀਂ ਗਾਲਾਂ ਕੱਢਣਗੇ ਫਿਰ?
ਹਾਂ ਕੱਢ ਸਕਦੇ, ਪਰ ਹੈ ਸੱਚੀ ਗੱਲ ਹੈ ਭੇਡਾਂ। ਹੁਣ ਦੱਸੋ ਫਿਰ ਉੱਨੀ ਸੌ ਸੰਤਾਲੀ 'ਚ ਟੱਕਰਾਂ ਕਿਹਨੇ ਮਾਰੀਆਂ? ਸਾਡੇ ਪੰਜਾਬੀਆਂ ਨੇ, ਭੇਡਾਂ ਨੇ। ਕਿਹਨੇ ਮਰਵਾਈਆਂ?
ਬਘਿਆੜਾਂ ਨੇ, ਬਘਿਆੜ ਕੌਣ ਸੀ? ਜਿਹੜੇ ਕਹਿੰਦੇ ਹਥਿਆਰ ਵੇਚਣੇ, ਸਰਾਂਦਾ ਖੜੀ ਕਰੋ।
ਸਿਆਸਤਦਾਨ ਵੀ ਸੀ।
ਸਿਆਸਤ ਉਹੀ ਬਘਿਆੜ ਹੋ ਗਏ, ਉਹੀ ਉਹੀ ਸਿਆਸਤਦਾਨ ਵੀ ਕਹਿੰਦਾ ਮੈਂ ਪ੍ਰਧਾਨ ਮੰਤਰੀ ਬਣਨਾ, ਮੈਂ ਰਾਸ਼ਟਰਪਤੀ ਬਣਨਾ, ਮੇਰਾ ਹਥਿਆਰ ਬਣੇ ਇੱਥੇ, ਮੇਰਾ ਬੱਚਾ ਬਣੇ। ਬੰਬਈ ਤੋਂ ਉੱਠ ਕੇ ਜਾ ਕੇ ਜਿਨਾਹ ਪਾਕਿਸਤਾਨ ਨਹੀਂ ਚਲਾ ਗਿਆ, ਕਿਉਂਕਿ ਉਹਨੇ ਉੱਥੇ ਦਾ ਬਣਨਾ ਸੀ, ਨਹਿਰੂ ਵਾਲੇ ਨੇ ਇੱਥੇ ਦਾ ਬਣਨਾ ਸੀ, ਗਾਂਧੀ ਵਾਲੇ ਨੇ ਇੱਥੇ ਦਾ ਬਣਨਾ ਸੀ। ਮਤਲਬ ਇਹ ਬਘਿਆੜਾਂ ਦੇ ਬਘਿਆੜਾਂ ਦੇ ਚੁੰਗਲ 'ਚ ਫਸ ਕੇ ਆਪਾਂ ਇੱਕ ਦੂਜੇ ਨਾਲ ਟੱਕਰਾਂ ਮਾਰੀ ਨੇ ਆਪਣਿਆਂ ਨਾਲ ਹੀ। ਤੇ ਉੱਥੇ ਜਦ ਆਪਾਂ ਕਹਿੰਦੇ ਵੀ ਮੁਸਲਮਾਨਾਂ ਨੂੰ ਭਜਾਓ, ਤਾਂ ਫਿਰ ਉੱਥੋਂ ਟ੍ਰੇਨਾਂ ਵੱਢ ਵੱਢ ਕੇ ਲਾਹੌਰ ਤੋਂ ਆਈਆਂ ਨਹੀਂ, ਪੰਜਾਬੀ ਨਹੀਂ ਭੇਜੀਆਂ, ਪੰਜਾਬੀ ਨੂੰ ਕਿਸੇ ਬਾਹਰਲੇ ਦੇਸ਼ ਦੀ ਫੌਜ ਆਈ ਸੀ। ਇੱਥੇ ਜਿਹੜੇ ਬੇਚਰਾਗੇ ਪਿੰਡ ਆ ਸਾਡੇ ਪੰਜਾਬ ਦੇ, ਇੱਥੋਂ ਅਸੀਂ ਮੁਸਲਮਾਨਾਂ ਦੀ ਵੱਢ ਵੱਢ ਕੇ ਸਰੀਰ ਦੇ ਟੋਟੇ ਕਰਕੇ ਭੇਜੇ ਨਹੀਂ। ਤੀਹ ਲੱਖ ਦੇ ਕਰੀਬ ਮੈਂ ਸੁਣਿਆ, ਦਸ ਤੇ ਅੱਸੀ ਅੱਸੀ ਸਾਲ ਹੋ ਗਏ ਸਾਡੇ ਬੁੱਢੇ ਰੋਂਦੇ ਫਿੱਟਦੇ ਫਿਰਦੇ, ਯਾਰ ਮੈਂ ਆਪਣਾ ਪਿੰਡ ਦੀ ਮਿੱਟੀ ਦਾ ਦੇਖ ਆਵਾਂ। ਤੇ ਉਹ ਫਿਰ ਭੇਡਾਂ ਹੀ ਅਸੀਂ ਚੁਰਾਸੀ ਦੇ ਵਿੱਚ ਦੋ ਬੰਦਿਆਂ ਨੇ ਇੰਦਰਾ ਗਾਂਧੀ ਦਾ ਕਤਲ ਕੀਤਾ। ਮੈਂ ਹੁਣ ਪੰਜਾਬੀ ਦੀ ਗੱਲ ਨਹੀਂ ਕਰਦਾ, ਭਾਰਤੀ ਬੇਅਕਲੇ ਬਦਦਿਮਾਗ ਲੋਕਾਂ ਨੇ, ਭੇਡਾਂ ਨੇ ਪੰਜਾਬੀ ਮਾਰੇ ਨਹੀਂ, ਇੱਕ ਬੰਦੇ ਦਾ ਬਦਲਾ ਸਾਰਾ ਤੋਂ ਲੈ ਲਿਆ।
ਹਾਂ,
ਮੈਂ ਤਾਂ ਹੀ ਕਿਹਾ ਮੂਰਖਾਂ ਦੀ ਗਿਣਤੀ ਵੀ ਇੰਡੀਆ 'ਚ ਵੱਧ ਹੈ, ਮੂਰਖਾਂ ਦੀ ਗਿਣਤੀ ਇੰਡੀਆ 'ਚ ਵੱਧ ਹੈ।
ਚਾਰ ਪੰਜ ਹਜ਼ਾਰ ਬੰਦਾ ਮਾਰਤਾ।
ਮੈਂ ਤਾਂ ਹੀ ਲੋਕਾਂ ਨੂੰ ਕਹਿੰਦਾ ਯਾਰ ਸਿਆਣੇ ਬਣੋ। ਹੁਣ ਇੱਕ ਗੱਲ ਪੰਜਾਬੀਆਂ ਦਾ ਨੁਕਸ ਹੈ ਹੋਰ, ਪੰਜਾਬੀਆਂ ਦਾ ਦਿਮਾਗ ਵਿਕਸਿਤ ਨਹੀਂ, ਵਿਕਸਿਤ ਨਹੀਂ ਹੈ, ਵਿਕਸਿਤ ਨਹੀਂ ਹੈ। ਕਿਵੇਂ? ਮੈਂ ਕਾਉਂਸਲਿੰਗ ਕਰਦਾ ਰਿਹਾ ਮਾਨਸਿਕ ਰੋਗੀਆਂ ਦੀ।
ਨਹੀਂ, ਪਰ ਪੰਜਾਬੀ ਤਾਂ ਆਪਣੇ ਆਪ ਨੂੰ ਫਖਰ ਵਾਲੀ ਕੌਮ ਸਮਝਦੇ ਆ।
ਮੈਂ ਦੱਸਣ ਲੱਗਾ ਵਿਕਸਿਤ ਵਿਕਸਿਤ ਕਿਉਂ ਨਹੀਂ, ਮੈਂ ਦੱਸਣ ਲੱਗਿਆ ਵਿਕਸਿਤ ਕਿਉਂ ਨਹੀਂ, ਮੈਂ ਆਪਣੀ ਗੱਲ ਨੂੰ ਸਾਬਤ ਕਰਾਂਗਾ। ਮੈਂ ਸਕੂਲਾਂ ਕਾਲਜਾਂ ਜਾਂਦਾ, ਲੈਕਚਰ ਦੇਣ ਜਾਇਆ ਕਰਦਾ ਸੀ। ਸਿਲੇਬਸ ਦੀਆਂ ਕਿਤਾਬਾਂ ਪੜ੍ਹ ਕੇ ਜੇ ਮੇਰਾ ਬੱਚਾ ਨੱਬੇ ਪਰਸੈਂਟ ਨੰਬਰ ਲੈ ਗਿਆ, ਉਹਨੇ ਸਿਲੇਬਸ ਤੋਂ ਇਲਾਵਾ ਦੋ ਕਿਤਾਬਾਂ ਨਹੀਂ ਪੜ੍ਹੀਆਂ। ਉਹ ਦੋ ਕਿਤਾਬਾਂ ਦਾ ਜਿਹੜਾ ਗਿਆਨ ਉਹਦੇ ਦਿਮਾਗ 'ਚ ਹੈ ਨਹੀਂ, ਉਹਨੂੰ ਦੁਨੀਆ ਦਾ ਤਾਂ ਪਤਾ ਹੀ ਨਹੀਂ, ਉਹਨੂੰ ਸਮਾਜਿਕ ਕਦਰਾਂ ਕੀਮਤਾਂ ਦਾ ਪਤਾ ਨਹੀਂ। ਜਦੋਂ ਕੰਮ ਧੰਦੇ ਦੇ ਪ੍ਰੈਸ਼ਰ ਬੰਦੇ ਸੁਸਾਈਡ ਕਰਨ ਵੱਲ ਜਾਂਦੇ। ਪੰਜਾਬੀਆਂ ਦੇ ਘਰਾਂ 'ਚ ਸ਼ਰਾਬ ਦੀ ਬੋਤਲ ਤਾਂ ਹੈਗੀ ਹੈ, ਐਂ ਦੇ ਘਰੇ ਕਿਤਾਬਾਂ ਦੱਸੋ ਕਿੰਨੀਆਂ ਤੇ ਰਸਾਲੇ ਦੱਸੋ ਕਿੰਨਾ, ਪੰਜ ਰੁਪਏ ਦਾ ਅਖਬਾਰ ਦੇ ਕੇ ਨਹੀਂ ਪੜ੍ਹਦੇ। ਆਪਾਂ ਕਹਿੰਦੇ ਕੇਰਲ ਇੰਡੀਆ ਦਾ ਸਭ ਤੋਂ ਐਜੂਕੇਟਡ ਸੂਬਾ ਹੈ, ਪੰਜ ਪੰਜ ਅਖਬਾਰਾਂ ਨੇ ਲੋਕਾਂ ਦੇ ਘਰਾਂ 'ਚ। ਤੁਸੀਂ ਕਹਿੰਦੇ ਗੋਰਿਆਂ ਵਰਗੇ ਐਡਵਾਂਸ ਹੋਣਾ, ਗੋਰਿਆਂ ਦੇ ਬੱਚੇ ਦੇਖੋ ਤਾਂ ਸਹੀ ਯੂਰਪ ਦੇ ਵਿੱਚ, ਉਹਨਾਂ ਦੇ ਮਹੱਲੇ 'ਚ ਲਾਇਬ੍ਰੇਰੀਆਂ, ਟ੍ਰੇਨ ਦੇ ਵਿੱਚ ਉਹਨਾਂ ਦੇ ਮੁੰਡੇ ਕੁੜੀਆਂ ਇੰਨੇ ਸੋਹਣੇ ਸੋਹਣੇ ਕਿਤਾਬ ਚੱਕੀ ਜਾ ਰਹੇ ਆ ਤੇ ਟ੍ਰੇਨ 'ਚ ਬੈਠੇ ਪੜ੍ਹਦੇ ਜਾ ਰਹੇ ਆ। ਪੰਜਾਬੀ ਪੜ੍ਹਦੇ ਆ? ਜੇ ਦਿਮਾਗ ਨੂੰ ਵਿਕਸਿਤ ਕਰਨਾ ਤਾਂ ਬੁੱਧੀਜੀਵੀ ਜਿਹੜੇ ਲੋਕ ਹੈ, ਸਮਾਜਿਕ ਕਦਰਾਂ ਕੀਮਤਾਂ ਹੈ, ਉਹਦੀ ਚਾਰ ਕਿਤਾਬਾਂ ਦੱਸੋ ਕਿਹਨੇ ਪੜ੍ਹੀਆਂ? ਜਿਹਦੇ ਦਿਮਾਗ ਦਾ ਸੌਫਟਵੇਅਰ ਡਿਵੈਲਪ ਹੋ ਗਿਆ, ਮਾਨਸਿਕਤਾ ਡਿਵੈਲਪ ਹੋ ਗਈ, ਉਹਨੂੰ ਛੇਤੀ ਕੋਈ ਮੂਰਖ ਬਣਾ ਹੀ ਨਹੀਂ ਸਕਦਾ। ਹੁਣ ਮੰਨ ਲਓ ਮੈਂ ਗੱਲ ਕਰਦਾ, ਮੈਂ ਦੋ ਚਾਰ ਕਿਤਾਬਾਂ ਪੜ੍ਹੀਆਂ ਹੋਣਗੀਆਂ, ਮੈਂ ਕਿਉਂ ਨਹੀਂ ਗੁੰਮਰਾਹ ਹੋ ਗਿਆ ਕਿਸੇ ਕੋਲੋਂ ਵੀ ਚੱਲ ਬਈ ਚੱਲੀਏ ਆਪਾਂ ਉਹਨੂੰ ਭਜਾਣ? ਮੈਂ ਕਿਉਂ ਨਹੀਂ ਗੁੰਮਰਾਹ ਹੋ ਗਿਆ ਜਿਹੜੇ ਉਦੋਂ ਕਹਿੰਦੇ ਧੋਤੀ ਟੋਪੀ ਯਮਨਾ ਪਾਰ, ਮੈਂ ਕਿਉਂ ਨਹੀਂ ਗੁੰਮਰਾਹ ਹੋ ਗਿਆ? ਜਿਹੜੇ ਕਹਿੰਦੇ ਸੀ ਰਿਜ਼ਰਵੇਸ਼ਨ ਅੰਦੋਲਨ 'ਚ ਤੁਸੀਂ ਆਹ ਕਰਦੇ ਤੇ ਮੈਂ ਆਪਣੇ ਆਪ ਤੇ ਮਿੱਟੀ ਤੇਲ ਪਾ ਕੇ ਕਿਉਂ ਨਾ ਲਾ ਲਏ? ਜਿਨ੍ਹਾਂ ਦਾ ਦਿਮਾਗ ਵਿਕਸਿਤ ਹੈ, ਚਾਰ ਗੱਲਾਂ ਵੱਧ ਪੜ੍ਹਦੇ ਆ।
ਤਾਂ ਉਹਨਾਂ ਨੂੰ ਕੋਈ ਗੁੰਮਰਾਹ ਨਹੀਂ ਕਰ ਸਕਦਾ।
ਪਰ ਇੱਕ ਹੋਰ ਵੀ ਗੱਲ ਆ, ਕਿਸਾਨ ਆਗੂ ਵੀ ਕਹਿੰਦੇ ਨੇ ਕਿ ਖੇਤੀ ਦੀ ਰੀੜ੍ਹ ਦੀ ਹੱਡੀ ਨੇ ਜੋ ਪ੍ਰਵਾਸੀ ਨੇ।
ਜੀ। ਬਿਲਕੁਲ ਜੀ।
ਦੂਜੀ ਗੱਲ, ਜਦੋਂ ਪ੍ਰਵਾਸੀ ਉਰੇ ਹੈ ਨਹੀਂ ਸੀ, ਆਹ ਪੱਚੀ ਤੀਹ ਸਾਲ ਤੋਂ ਆਪਾਂ ਦੇਖਦੇ ਦੇਖਦੇ ਆਏ ਨੇ, ਉਦੋਂ ਵੀ ਤਾਂ ਇੱਥੇ ਖੇਤੀ ਹੁੰਦੀ ਸੀ, ਉਦੋਂ ਮਸ਼ੀਨਰੀ ਵੀ ਘੱਟ ਸੀ।
ਜੀ, ਹਾਂ ਹਾਂ ਬਿਲਕੁਲ ਜੀ।
ਫਿਰ ਇਹਦਾ ਮਤਲਬ ਰਾਜੇਵਾਲ ਹੋਰੀ ਵੀ ਸਹੀ ਨਹੀਂ ਕਹਿ ਰਹੇ?
ਨਹੀਂ, ਇੱਥੇ ਮੈਂ ਇਸ ਗੱਲ ਕਰਕੇ ਸਹਿਮਤ ਨਹੀਂ। ਉਦੋਂ ਇੱਕ ਕਿੱਲੇ ਦਾ ਝਾੜ ਸੀ ਅੱਠ ਕੁਇੰਟਲ ਕਣਕ ਦਾ। ਉਦੋਂ ਪੰਜਾਬ ਦੀ ਆਬਾਦੀ ਕਿੰਨੀ ਸੀ, ਦੇਸ਼ ਦੀ ਆਬਾਦੀ ਕਿੰਨੀ ਸੀ? ਜਦੋਂ ਦੇਸ਼ ਆਜ਼ਾਦ ਹੋਇਆ ਸੰਤਾਲੀ 'ਚ, ਉਦੋਂ ਆਬਾਦੀ ਤੀਹ ਕਰੋੜ ਸੀ, ਠੀਕ ਹੈ। ਹੁਣ ਹੋ ਗਈ ਡੇਢ ਸੌ ਕਰੋੜ। ਜੇ ਪਾਕਿਸਤਾਨ ਤੇ ਬੰਗਲਾਦੇਸ਼ ਵੀ ਵਿੱਚ ਮਿਲਾ ਲਈਏ, ਉਹ ਤੇਤੀ ਕਰੋੜ ਦੇ ਉੱਤੇ ਪੈਂਤੀ ਚਾਲੀ ਕਰੋੜ ਹੀ ਸੀ, ਤੇ ਹੁਣ ਦੋ ਸੌ ਕਰੋੜ ਹੋ ਗਏ।
ਹੂੰ।
ਡੇਢ ਸੌ ਕਰੋੜ ਲਈ ਅੰਨ ਉਗਾਉਣਾ, ਤੇ ਉਦੋਂ ਸਾਡੇ ਹੁੰਦੇ ਦਸ ਦਸ ਬੱਚੇ ਪੰਜਾਬੀਆਂ ਦੇ।
ਪਰ ਹੁਣ ਕਮੈਨਾਂ ਵੀ ਆ ਗਈਆਂ, ਮਸ਼ੀਨਾਂ ਵੀ ਆ ਗਈਆਂ, ਉਦੋਂ ਹੈ ਨਹੀਂ ਸੀ।
ਹਾਂ, ਆ ਗਿਆ, ਹਾਂ ਬਿਲਕੁਲ ਜੀ। ਉਦੋਂ ਸੀ ਸਾਡੇ ਦਸ ਦਸ ਬੱਚੇ। ਸਾਡੇ ਬੁੱਢੇ ਵੀ ਕਹਿੰਦੇ ਸੀ ਜੇ ਇੱਕ ਮਰ ਗਿਆ ਚਾਰ ਮੁੰਡੇ ਮੇਰੇ ਹੋਰ ਹੈ। ਲੜਾਈ ਝਗੜਾ ਹੁੰਦਾ ਸੀ ਨਾ ਪਿੰਡਾਂ 'ਚ, ਕਹਿੰਦੇ ਸੀ ਜੇ ਇੱਕ ਮਰ ਗਿਆ ਕੋਈ ਨਹੀਂ, ਮੇਰੇ ਚਾਰ ਹੋਰ ਹੈ। ਹੁਣ ਤਾਂ ਬੱਚੇ ਇੱਕ ਹੈ, ਦੋ ਹੈ। ਹੁਣ ਤਾਂ ਅਸੀਂ ਪਲੋਸ ਕੇ ਰੱਖਦੇ ਹਾਂ। ਹੁਣ ਤਾਂ ਅਸੀਂ ਕਹਿੰਦੇ ਵੀ ਪੁੱਤ ਚਾਹ ਦਾ ਗਲਾਸ ਵੀ ਆਪ ਨਹੀਂ ਪੀਣਾ, ਪਾਣੀ ਵੀ ਆਪ ਨਹੀਂ ਪੀਣਾ, ਮੈਂ ਹੀ ਤੈਨੂੰ ਦੇ ਦੂੰਗਾ, ਮੇਰਾ ਰਾਮੂ ਤੈਨੂੰ ਦੇ ਦੇਗਾ। ਉਹ ਵਰਕ ਕਲਚਰ ਸੀ ਪੰਜਾਬੀਆਂ 'ਚ। ਹੁਣ ਮੈਂ ਕਹਿੰਦਾ ਪਿੰਡਾਂ ਦੇ ਵਿੱਚ ਛਾਤੀ ਠੋਕ ਕੇ ਖੜ੍ਹੇ ਕਰਕੇ ਦੱਸੋ ਕਿ ਮੁੰਡਾ ਮੋਟਰਸਾਈਕਲ ਬੁਲਟ ਦੇ ਵਿੱਚ ਤੇਲ ਪਾ ਕੇ, ਚਿੱਟਾ ਕੁੜਤਾ ਪਜਾਮਾ ਪਾ ਕੇ, ਜਦੋਂ ਝੋਨਾ ਲਗਾਉਣਾ ਹੁੰਦਾ, ਲੇਬਰ ਕਲਾਸ ਨੂੰ ਲੱਭਣ ਰੇਲਵੇ ਸਟੇਸ਼ਨ ਜਾਂਦਾ। ਪਰ ਆਫਰ ਵੀ ਜਾਂਦੀਆਂ और हिंदी भी बोलते हैं फिर, भैया आओ हमारे गांव, आपको इतना पैसा भी देंगे, साथ में खाना भी देंगे, अच्छा साथ में ये भी देंगे, वो भी देंगे।
ਸ਼ਰਾਬ ਦੀਆਂ ਬੋਤਲਾਂ ਵੀ ਆਫਰ ਕੀਤੀਆਂ ਜਾਂਦੀਆਂ ਵੀ ਤੁਹਾਨੂੰ। ਨਹੀਂ, ਪਰ ਉਹੀ ਲੋਕ ਹੁਣ ਕਹਿ ਰਹੇ ਨੇ ਕਿ ਇਹ ਬਈ ਇਹ ਵਾਪਸ ਜਾਣੇ ਚਾਹੀਦੇ।
ਹਾਂ, ਹੁਣ ਮੈਂ ਕਹਿੰਦਾ ਜਿਹੜਾ ਮੁੰਡਾ ਮੋਟਰਸਾਈਕਲ ਤੇ ਘੁੰਮਦਾ, ਛੇ ਸੌ ਰੁਪਏ ਦਿਹਾੜੀ ਦਿੰਦਾ ਕਿਸੇ ਨੂੰ, ਉਹ ਆਪਣੇ ਖੇਤ 'ਚ ਚਰੀ ਕਿਉਂ ਨਹੀਂ ਵੱਢਦਾ, ਮੱਝਾਂ ਦਾ ਟੋਕਾ ਕਿਉਂ ਨਹੀਂ ਕਰਦਾ? ਤੀਹ ਸਾਲ ਪਹਿਲਾਂ ਹੀ ਕਰਦੇ ਸੀ। ਮੱਝਾਂ ਚਰਨ ਮੈਂ ਜਾਂਦਾ ਰਿਹਾ ਆਪਣੇ ਟੱਬਰ ਦੀਆਂ। ਤੁਹਾਡੇ ਬੱਚੇ ਜਾਂਦੇ ਮੱਝਾਂ ਚਰਨ? ਕੀ ਝਾੜੂ ਪੋਚੇ ਦਾ ਕੰਮ ਕੁੜੀ ਕਰਦੀ ਹੈ ਸਾਡੀ? ਉਹਨੂੰ ਪਲੋਸ ਕੇ ਰੱਖਣਾ ਹੁੰਦਾ। ਵਰਕ ਕਲਚਰ ਜਿਹੜਾ, ਇੱਕ ਤਾਂ ਸਾਡੇ ਕੋਲ ਯੂਥ ਘੱਟ ਗਿਆ। ਫਿਰ ਅਸੀਂ ਚਾਹੁੰਦੇ ਵੀ ਹਰ ਬੰਦਾ ਟਾਈ ਲਗਾ ਕੇ ਬੈਂਕ 'ਚ ਬੈਠੇ, ਕੈਨੇਡਾ ਜਾਏ, ਉੱਥੇ ਅੰਗਰੇਜ਼ੀ ਬੋਲੇ। ਲੋਹੇ ਦਾ ਕੰਮ, ਮੈਂ ਘਰ ਬਣਾਇਆ ਡੇਢ ਸਾਲ ਪਹਿਲਾਂ, ਮੈਂ ਬੜਾ ਲੱਭਿਆ, ਬੜੀ ਮਿਹਨਤ ਕੀਤੀ, ਰਾਜ ਮਿਸਤਰੀ ਮੈਨੂੰ ਪੰਜਾਬੀ ਚਾਹੀਦਾ, ਨਹੀਂ ਮਿਲਿਆ। ਲੱਕੜ ਦਾ ਮਿਸਤਰੀ ਮੈਨੂੰ ਪੰਜਾਬੀ ਚਾਹੀਦਾ, ਨਹੀਂ ਮਿਲਿਆ। ਬਿਜਲੀ ਦਾ ਮਿਸਤਰੀ ਮੈਨੂੰ ਪੰਜਾਬੀ ਚਾਹੀਦਾ, ਨਹੀਂ ਮਿਲਿਆ। ਮੇਰੀ ਫੋਟੋ ਹੈ, ਮੈਂ ਮਈ ਦਿਵਸ ਮਨਾਇਆ ਇੱਕ ਮਈ ਦੋ ਹਜ਼ਾਰ, ਅੱਜ ਤੋਂ ਡੇਢ ਸਾਲ ਪਹਿਲਾਂ। ਮੇਰੀ ਫੋਟੋ ਦੇ ਵਿੱਚ ਜਿਹਨੂੰ ਤੁਸੀਂ ਭਈਏ ਕਹਿੰਦੇ ਕਿਰਤੀ ਵਰਗ, ਉਹ ਹੈ ਫੋਟੋ 'ਚ। ਇੱਕ ਬੰਦੇ ਨੇ ਪਰਨਾ ਬੰਨਿਆ ਹੋਇਆ, ਉਹ ਮੇਰੇ ਪਿੰਡ ਦਾ ਮਜ਼ਦੂਰ ਹੈ। ਇੱਕ ਲੱਕੜ ਦਾ ਮਿਸਤਰੀ ਪੰਜਾਬੀ ਹੈ, ਉਹ ਹੈ। ਮੈਂ ਡੇਢ ਗੁਣਾ ਦਿਹਾੜੀ ਦਿੱਤੀ, ਮੈਨੂੰ ਮਿਲੇ ਨਹੀਂ। ਹੁਣ ਵਰਕ ਕਲਚਰ ਆ, ਮੈਂ ਕਹਿੰਦਾ ਇੱਥੇ ਥੋੜ੍ਹੀ ਜਾਤ ਪਾਤ ਹੈ ਪੰਜਾਬੀਆਂ ਦੀ ਕਿ ਲੱਕੜ ਦਾ ਕੰਮ ਤਾਂ ਤਰਖਾਣ ਕਰਨਗੇ ਜੀ, ਕੰਸਟਰਕਸ਼ਨ ਦਾ ਕੰਮ ਤਾਂ ਆਹ ਜਾਤ ਵਾਲੇ ਕਰਨਗੇ, ਜੁੱਤੀ ਦਾ ਕੰਮ ਤਾਂ ਮੋਚੀਆਂ ਦੀ ਜਾਤ ਕਰੂਗੀ। ਕੈਨੇਡਾ ਜਾ ਕੇ ਸਾਡੇ ਮੁੰਡੇ ਲੱਕੜ ਦਾ ਕੰਮ ਕਰਦੇ ਨੇ, ਕੰਸਟਰਕਸ਼ਨ ਦਾ ਕੰਮ ਕਰਦੇ ਨੇ, ਭਾਂਡੇ ਵੀ ਧੋਂਦੇ ਆ।
ਭਾਂਡੇ ਵੀ ਧੋਂਦੇ ਆ।
ਹੁਣ ਜਦੋਂ ਤੁਸੀਂ ਇੱਥੇ ਤਾਂ ਜਾਤ ਪਾਤ ਆ ਜਾਂਦੀ, ਅੱਗੇ ਕਹਿੰਦਾ ਮੈਂ ਚਾਰ ਕਿੱਲੇ ਦਾ ਮਾਲਕ, ਮੈਂ ਕਿਉਂ ਕਰਾਂ? ਕੈਨੇਡਾ 'ਚ ਕਿਉਂ ਨਹੀਂ ਆ ਜਾਂਦਾ ਤੁਹਾਡੇ, ਇੰਗਲੈਂਡ 'ਚ ਕਿਉਂ ਨਹੀਂ ਆ ਜਾਂਦਾ? ਹੁਣ ਜਿਹੜਾ ਵਰਕ ਕਲਚਰ ਹੈ, ਜਿਹੜੀ ਯੂਥ ਨੂੰ ਤੁਸੀਂ ਸਿਖਾਓਗੇ, ਵੀ ਲੈ ਵੀ ਤੂੰ ਵੀ ਇੱਥੇ ਰੰਦਾ ਮਾਰਿਆ ਕਰ, ਤੂੰ ਵੀ ਇੱਥੇ ਰਾਜ ਮਿਸਤਰੀ ਦਾ ਕੰਮ ਕਰ। ਤੁਸੀਂ ਫਿਰ ਪੰਜਾਬੀ ਏਕਾ ਕਰ ਲੈਣ ਵੀ ਮੈਂ ਤਾਂ ਆਪਣੇ ਪੰਜਾਬੀ ਮੁੰਡੇ ਨੂੰ ਜੇ ਸੌ ਰੁਪਏ ਦਿਹਾੜੀ, ਮੈਂ ਤਾਂ ਡੇਢ ਸੌ ਦਊਂ। ਤੁਸੀਂ ਕੰਪੀਟੀਸ਼ਨ 'ਚ ਅੱਗੇ ਨਿਕਲੋ। ਰੇਹੜੀ ਲਾਉਣ ਨੂੰ ਕਹੋ ਆਪਣੇ ਮੁੰਡੇ ਵੀ ਆਹ ਲਾਉਂਦਾ ਫਿਰਦਾ ਬਿਹਾਰੀ ਰੇਹੜੀ, ਵੀ ਸਮੋਸਿਆਂ ਦੀ ਰੇਹੜੀ ਮੇਰੇ ਦਾਊਂ ਪਿੰਡ ਦੀ ਸੜਕ ਤੇ। ਮੈਂ ਆਪਣੇ ਕਿਸੇ ਪਿੰਡ ਦੇ ਨੀਡੀ ਮੁੰਡੇ ਨੂੰ ਕਹਾਂ ਵੀ ਲੈ ਵੀਰ ਬੇਟਾ ਭਰਾ ਰੇਹੜੀ ਤੂੰ ਲਾ।
ਨਹੀਂ, ਪਰ ਹੁਣ ਫਰਕ ਪਿਆ, ਪੰਜ ਚਾਰ ਸਾਲ ਤੋਂ ਲੋਕ ਲਾਉਣ ਲੱਗੇ ਨੇ ਰੇਹੜੀਆਂ, ਕੰਮ ਕਰਦੇ ਆ, ਹੱਥੀਂ ਕਰਦੇ।
ਹਾਂ ਪਿਆ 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 ਬਿਲਕੁਲ ਪਿਆ ਪਿਆ। ਹੁਣ ਕੰਪੀਟੀਸ਼ਨ ਦੇ ਵਿੱਚ ਜਦ ਇੱਕ ਸਬਜ਼ੀ ਵਾਲਾ ਪੰਜਾਬੀ ਖੜਾ, ਇੱਕ ਸਬਜ਼ੀ ਵਾਲਾ ਬਿਹਾਰੀ ਖੜਾ, ਤਾਂ ਮੇਰੀ ਇਮੋਸ਼ਨਲੀ ਮੈਨੂੰ ਹੁੰਦਾ ਯਾਰ ਪੰਜਾਬੀ ਕੋਲੋਂ ਸਬਜ਼ੀ ਲੈ ਲਈ ਹੈ।
ਪਰ ਮੈਨੂੰ ਨਹੀਂ ਹੁੰਦਾ, ਮੈਨੂੰ ਤਾਂ ਐਂ ਲੱਗਦਾ ਵੀ ਜਿਹੜੀ ਚੀਜ਼ ਵਧੀਆ ਲੱਗਦੀ ਹੈ ਲੈ ਲਓ।
ਨਹੀਂ ਅਸ- ਬਿਲਕੁਲ ਜੀ,
ਮੈਂ ਵੀ ਸਬਜ਼ੀ ਮੰਡੀ ਜਾਂਦਾ ਕਈ ਵਾਰ, ਮੈਂ ਦੇਖਦਾ ਵੀ ਯਾਰ ਜਿਵੇਂ ਬਾਬੇ ਨਾਨਕ ਨੇ ਕਿਹਾ ਕਿ ਏਕ ਨੂਰ ਤੇ ਸਭ ਜੁਗ ਉਪਜਿਆ, ਮਤਲਬ ਫਿਰ ਆਪਣੇ 'ਚ ਨਫ਼ਰਤ ਕਿਉਂ ਆ?
ਹਾਂ ਬਿਲਕੁਲ, ਹਾਂ ਬਿਲਕੁਲ ਠੀਕ ਹੈ। ਪਰ ਪਰ ਜਿਹੜੀ ਭਾਵਨਾ ਭਾਵਨਾ ਤਾਂ ਮੈਂ ਕਹਿਣਾ, ਜਿਹੜੀ ਭਾਵਨਾ ਪੰਜਾਬੀਆਂ ਦੀ ਵੀ ਘੱਟੋ ਘੱਟ ਤੁਸੀਂ ਇਹ ਭਾਵਨਾ ਨੂੰ ਇਸ ਪਾਸੇ ਵਰਤ ਲਓ, ਕੰਪੀਟੀਸ਼ਨ ਦੇ ਵਿੱਚ ਆਓ। ਕੰਪੀਟੀਸ਼ਨ ਤੁਸੀਂ ਕਰਨਾ ਨਹੀਂ। ਮੈਂ ਪੰਜਾਬੀ ਕਹਿੰਦਾ, ਉੱਠਿਆ ਨਾ ਜਾਏ ਫਿੱਟੇ ਮੂੰਹ ਗੋਡਿਆਂ ਦਾ, ਨਾਚ ਨਾ ਜਾਣੇ ਆਂਗਣ ਟੇਢਾ। ਕੰਮ ਤੁਸੀਂ ਕਰਨਾ ਨਹੀਂ
ਪਰ ਇਹ ਤਾਂ ਕੁਦਰਤੀ ਵਰਤਾਰੇ ਨੇ, ਇਹਦੇ ਵਿੱਚ ਨਾ ਤਾਂ ਕਿਸੇ ਪਰਿਵਾਰ ਦਾ, ਨਾ ਪੂਰੇ ਪੰਜਾਬ ਦਾ, ਨਾ ਸਰਕਾਰ ਦਾ ਕੋਈ ਨੁਕਸ ਤਾਂ ਹੈ ਨਹੀਂ, ਇਹ ਤਾਂ ਕੁਦਰਤ ਦਾ ਹੈ।
ਜੀ। ਬਿਲਕੁਲ ਇਹ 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 ਕੁਦਰਤ। ਮੈਂ ਹੁਣ ਕਹਿੰਦਾ, ਮੈਂ ਕਹਿੰਦਾ ਚਲੋ ਲੁਧਿਆਣੇ ਚਲੇ ਜਾਓ, ਲੁਧਿਆਣੇ ਕਿੰਨੇ ਯੂਪੀ ਬਿਹਾਰ ਦੇ ਲੱਖਾਂ ਦੀ ਗਿਣਤੀ 'ਚ ਹੈ। ਲਿਆਓ, ਮੈਂ ਕਹਿੰਦਾ ਆਪਣੇ ਪਿੰਡ ਜੇ ਤੁਹਾਨੂੰ ਲੱਗਦਾ ਹੀ ਹੈ, ਵਰਕ ਕਲਚਰ ਪੈਦਾ ਕਰੋ, ਆਪਣੇ ਏਕਾ ਕਰੋ ਪੰਜਾਬੀਆਂ 'ਚ। ਲਿਆਓ ਆਪਣੇ ਮੁੰਡੇ ਨੂੰ ਕੰਮ ਧੰਦਾ ਸਿਖਾਓ, ਲਿਆਓ ਉੱਥੇ ਫੈਕਟਰੀ ਦੇਣ ਜਾਓ ਇੰਟਰਵਿਊ, ਬਰਾਬਰ ਖੜਾ ਹੋਏ ਉਹ ਫੈਕਟਰੀ ਵਾਲੇ ਜੇ ਪੰਜਾਬੀ ਕਹੇ ਯਾਰ ਤੂੰ ਪੰਜਾਬੀ ਹੈ, ਮੈਂ ਤੈਨੂੰ ਦਸ ਪਰਸੈਂਟ ਵੱਧ ਦਿੰਦਾ, ਆ ਜਾਓ। ਜਦ ਤੁਹਾਡੇ ਕੋਲ ਹੈ ਹੀ ਨਹੀਂ ਲੇਬਰ, ਵਰਕ ਕਲਚਰ ਹੈ ਹੀ ਨਹੀਂ, ਤਾਂ ਫੈਕਟਰੀ ਬੰਦ ਕਰਾਉਣੀ ਆ, ਉੱਥੇ ਕੋਈ ਤਾਂ ਆਏਗਾ ਹੀ। ਮੈਂ ਕਹਿੰਦਾ ਵੀ ਰੇਹੜੀ ਚਲਾਉਣੀ ਹੈ, ਰੇਤੇ ਦੀ ਆਣੀ ਹੈ ਰੇਹੜੀ ਭਰ ਕੇ ਇੱਥੇ ਬਿਲਡਿੰਗ ਮਟੀਰੀਅਲ ਵਾਲੇ ਤੋਂ। ਜਾਂ ਰੇਹੜੀ ਚਲਾਉਣ ਵਾਲਾ ਪੰਜਾਬੀ ਹੈ ਨਹੀਂ, ਫਿਰ ਕੋਈ ਤੇ ਚਲਾਏਗਾ, ਜਾਂ ਫਿਰ ਘਰ ਨਹੀਂ ਬਣਨਾ ਮੇਰਾ। ਜਾਂ ਪੇਂਟ ਕਰਨਾ, ਜਦੋਂ ਕੁੱਚੀ ਫੇਰਨੀ ਹੈ, ਬਰੱਸ਼ ਫੇਰਨਾ, ਕੌਣ ਆ ਕੌਣ ਵਰਕ ਕਲਚਰ ਤੋਂ ਲਿਆਓ।
ਨਹੀਂ, ਇੱਕ ਮੈਨੂੰ ਲੱਗਦਾ ਕਿ ਥੋੜ੍ਹਾ ਵਿਹਲਾਪਣ ਵੀ ਆ ਗਿਆ ਪੰਜਾਬੀਆਂ 'ਚ, ਤਾਂਹੀਓ ਟੀਕਾ ਕਲਚਰ ਚੱਲਿਆ, ਚਿੱਟੇ ਦੇ ਪਿੱਛੇ ਪੈ ਗਏ, ਨਸ਼ਿਆਂ ਪਿੱਛੇ ਪੈ ਗਏ।
ਬਿਲਕੁਲ ਵਿਹਲਾ ਬਣਾਇਆ ਜੀ।
ਜਿਹੜਾ ਕੰਮ ਕਰੂ ਉਹ ਸੋਚਦੇ ਨਹੀਂ ਵੀ ਮੈਂ ਨਸ਼ਾ ਕਰ।
ਨਹੀਂ ਵਿਹਲਾ ਵਿਹਲਾ ਇੱਦਾਂ ਜੀ, ਜਦੋਂ ਅਸੀਂ ਤੁਸੀਂ ਗੱਲ ਕਰਦੇ ਪਹਿਲਾਂ ਕਰਦੇ ਸੀ ਲੋਕ, ਪਹਿਲਾਂ ਸਾਡੇ ਕੋਲ ਰੋਟੀ ਖਾਣ ਨੂੰ ਪੈਸੇ ਨਹੀਂ ਸੀ ਪਿੰਡਾਂ 'ਚ। ਮੈਨੂੰ ਮੱਝ ਰੱਖ ਕੇ ਗੁਜ਼ਾਰਾ ਕਰਨਾ ਪੈਂਦਾ ਸੀ ਮੇਰੇ ਮਾਂ ਬਾਪ ਨੂੰ। ਮੈਨੂੰ ਮੈਨੂੰ ਲੋਕਾਂ ਹੁਣ ਪੈਸਾ ਆ ਗਿਆ ਜ਼ਮੀਨਾਂ ਵੇਚ ਕੇ, ਰੇਟ ਮਹਿੰਗੇ ਹੋ ਗਏ।
ਹੁਣ ਹੁਣ ਪੈਸਾ ਕਿੱਥੋਂ ਆ ਗਿਆ? ਤੇ
ਇਹ ਚੰਡੀਗੜ੍ਹ ਮੋਹਾਲੀ ਚਲੇ ਜਾਓ, ਸ਼ਹਿਰਾਂ ਦੇ ਨੇੜੇ ਚਲੇ ਜਾਓ, ਕਿਸੇ ਨੇ ਇੱਕ ਕਰੋੜ ਦਾ ਕਿੱਲਾ, ਕਿਸੇ ਨੇ ਦਸ ਕਰੋੜ ਦਾ ਕਿੱਲਾ। ਜਿਹੜੇ ਮੈਂ ਤੋਂ ਤੀਹ ਸਾਲ ਪਹਿਲਾਂ ਕਹਿੰਦਾ ਹੁੰਦਾ ਸੀ, ਜਿਹੜੇ ਮੇਰੇ ਪਿੰਡ ਦੇ ਬੰਦੇ ਨਾ ਜ਼ਿਮੀਂਦਾਰ ਪਰਿਵਾਰ ਸੀ, ਖੇਤੀਬਾੜੀ ਕਰਨ ਵਾਲਾ, ਉਹਦਾ ਜਿਹੜਾ ਕਮੀਜ਼ ਹੈ ਜਿਹਨੂੰ ਝੱਗਾ ਕਹਿੰਦੇ, ਝੱਗੇ 'ਚ ਨਾ ਵੱਟ ਪੈ ਕੇ ਯੂ ਸ਼ੇਪ ਬਣ ਜਾਂਦੀ ਸੀ, ਤੇ ਚੱਪਲ ਪਾਉਣ ਨੂੰ ਚੱਪਲ ਪਾਉਣ ਨੂੰ ਪੈਸੇ ਨਹੀਂ ਸੀ।
ਪਿੱਛੋਂ
ਜਦੋਂ ਦਸ ਕਿੱਲਿਆਂ 'ਚੋਂ ਦੋ ਕਿੱਲੇ ਵੇਚ ਕੇ ਕਰੋੜ ਆ ਗਏ, ਫਿਰ ਉਹਦੇ ਕੋਲ ਕਾਰ ਆ ਗਈ ਦਸ ਲੱਖ ਵਾਲੀ। ਫਿਰ ਅਕਲ ਉਨੀ ਕੁ ਸੀ ਮੇਰੇ ਪਿੰਡ ਦੇ ਲੋਕਾਂ ਨੂੰ ਜਾਂ ਮੇਰੇ ਬਜ਼ੁਰਗਾਂ ਨੂੰ, ਉਹ ਗੋਹੇ ਨਾਲ ਲਿਬੜੀ ਹੁੰਦੀ ਸੀ ਚੱਪਲ, ਉਹ ਵਿਚਾਰਾ ਕਾਰ 'ਚ ਬੈਠਦਾ ਸੀ। ਇਹ ਤਾਂ ਸੀਗਾ ਜਿਹੜੀ ਮੇਰੇ ਤੋਂ ਪਹਿਲੀ ਪੀੜ੍ਹੀ ਹੈ।
ਤੁਸੀਂ ਦੇਖਿਆ ਸਾਰਾ।
ਅਗ ਹਾਂ ਆਪਣੀ ਜਿਹੜੀ ਹੁਣ ਮੇਰੇ ਮੇਰੀ ਉਮਰ ਦੀ ਪੀੜ੍ਹੀ ਹੈ, ਉਹ ਕਹਿੰਦੇ ਮੈਂ ਕੀ ਕਰਨਾ, ਮੈਂ ਕਿਉਂ ਕਰਾਂ ਕੰਮ ਦਿਹਾੜੀ, ਮੇਰੇ ਕੋਲ ਕਾਰ ਹੈ, ਮੇਰੀ ਐਫ ਡੀ ਪਈ ਹੈ, ਮੇਰੇ ਬੈਂਕ 'ਚ ਪੈਸੇ ਹੈ। ਜਿਹੜੇ ਮੇਰੇ ਬੱਚੇ ਹੈ ਉਹਨੇ ਮੈਨੂੰ ਦੇਖ ਲਿਆ
ਨਹੀਂ, ਪਰ ਮਹਿੰਗੀਆਂ ਜ਼ਮੀਨਾਂ ਤੁਹਾਡੇ ਚੰਡੀਗੜ੍ਹ, ਲੁਧਿਆਣੇ, ਪਟਿਆਲਾ ਨੇੜੇ ਤੇੜੇ ਹੋ ਗਈਆਂ, ਸਾਰੇ ਪੰਜਾਬ 'ਚ ਤਾਂ ਨਹੀਂ ਹੋਈਆਂ, ਬਾਕੀ ਤਾਂ ਉਹੀ ਹਾਲ ਹੈ।
ਜੀ। ਬਿਲਕੁਲ ਨਹੀਂ ਹੋਇਆ, ਬਿਲਕੁਲ ਨਹੀਂ ਹੋਇਆ। ਨਕਲ, ਹਾਂ ਨਕਲ, ਫਿਰ ਨਕਲ।
ਫਿਰ ਉਹ ਕਿਉਂ ਵਿਹਲੇਪਣ ਦਾ ਸ਼ਿਕਾਰ ਹੋ ਗਏ?
ਜਦੋਂ ਮੈਂ ਮੇਰਾ ਬੇਟਾ ਸਕੂਲ ਪੜ੍ਹਨ ਜਾਂਦਾ, ਅਸੀਂ ਤਾਂ ਸਰਕਾਰੀ ਸਕੂਲਾਂ 'ਚ ਪੜ੍ਹੇ ਹਾਂ, ਦੱਸੋ ਕਿਹੜੇ ਪੰਜਾਬੀ ਦਾ ਬੱਚਾ ਸਕੂਲ 'ਚ ਪੜ੍ਹਦਾ?
ਕਿਉਂਕਿ ਅਫੋਰਡੇਬਿਲਟੀ ਹੈ, ਮੈਂ ਦੇ ਸਕਦਾ ਛੇ ਹਜ਼ਾਰ ਰੁਪਏ ਮਹੀਨਾ ਫੀਸ। ਹੁਣ ਜਿਹੜਾ ਸਰਕਾਰੀ ਸਕੂਲ ਤੇ ਸਰਕਾਰੀ ਕਾਲਜ ਕੌਣ ਪੜ੍ਹਦਾ?
ਪ੍ਰਵਾਸੀਆਂ ਦੇ ਬੱਚੇ ਬਹੁਤੇ ਨੇ ਸ਼ਹਿਰਾਂ 'ਚ ਤਾਂ ਖਾਸ ਕਰਕੇ।
ਪ੍ਰਵਾਸੀ ਤੇ ਪੜ੍ਹਦੇ ਆ। ਉਹ ਕੀ ਹੈ? ਨਕਲ, ਨਕਲ ਮਾਰਦੇ ਸੀ ਅਮੀਰ ਲੋਕਾਂ ਦੀ। ਹੁਣ ਗੱਲ ਕਰਦੇ ਮੈਰਿਜ ਪੈਲੇਸ ਵਿਆਹ ਕੌਣ ਲੈ ਕੇ ਆਇਆ ਸੀ? ਜਿਹੜੇ ਮੇਰੇ ਪ੍ਰਵਾਸੀ you, ਜਿਹਨੂੰ ਐਨ ਆਰ I ਨਹੀਂ, ਤੁਸੀਂ ਗੋਰਿਆਂ ਦੇ ਗੋਰਿਆਂ ਦੇ ਭਈਏ ਕਹੋ, ਗੋਰਿਆਂ ਦੇ ਭਈਏ ਕਹੋ, ਜਿਹੜੇ ਉਹ ਐਨ ਆਰ I ਪ੍ਰਵਾਸੀ ਹੈ, ਜਦੋਂ ਪਾਈਆ ਸੋਨਾ ਪਾ ਕੇ ਘੁੰਮਦੇ ਸੀ ਉਹ, ਉਹ ਤਾਂ ਦੱਸਦੇ ਮੈਂ ਏਅਰਪੋਰਟ ਤੇ ਪੋਚਾ ਵੀ ਲਾਇਆ।
ਐਨ ਆਰ I
ਜਦੋਂ ਲੋਨ ਲੈ ਕੇ ਆਇਆ, ਜਦੋਂ ਪਾਈਆ ਸੋਨਾ ਪਾ ਕੇ ਇੱਥੇ ਘੁੰਮਦੇ ਸੀ, ਫਿਰ ਲੱਗਦਾ ਵੀ ਲੈ ਵੀ ਬਾਹਰਲੇ ਦੇਸ਼ ਤਾਂ ਜ਼ਿੰਦਗੀ ਬੜੀ ਵਧੀਆ ਹੈ।
ਇਹ ਤਾਂ ਨਹੀਂ ਦੱਸਦੇ ਵੀ ਉੱਥੋਂ ਲੋਨ ਲੈ ਕੇ ਲਿਆਂਦਾ ਸੋਨਾ, ਸਵਰਗ 'ਚ ਰਹਿੰਦੇ ਆ,
ਫਿਰ ਉਹ ਦਿਖਾਉਣ ਵਾਸਤੇ ਜਿਹੜੇ ਸੀ ਮੱਝਾਂ ਦੇ ਬਾੜਿਆਂ 'ਚ ਟੈਂਟ ਲਾ ਕੇ, ਜਿਹਨੂੰ ਕਨਾਤ ਕਹਿੰਦੇ ਸੀ, ਸ੍ਰੀ ਗੁਰੂ ਗ੍ਰੰਥ ਸਾਹਿਬ ਘਰੇ ਲੈ ਕੇ ਆਉਂਦੇ ਸੀ, ਆਨੰਦ ਕਾਰਜ ਮੱਝਾਂ ਦੇ ਬਾੜਿਆਂ 'ਚ ਅਸੀਂ ਕਰਵਾਉਂਦੇ ਰਹੇ ਹਾਂ ਆਪਣੀ ਬਚਪਨ, ਤੁਸੀਂ ਵੀ ਦੇਖਿਆ, ਮੈਂ ਵੀ ਦੇਖਿਆ। ਉਹ ਲੈ ਕੇ ਆਏ ਵੀ ਮੈਰਿਜ ਪੈਲਸ ਕਰਨਾ, ਤੇ ਮੈਰਿਜ ਪੈਲਸ ਦਾ ਦਸ ਲੱਖ ਵੀ ਦੇ ਦਾਂਗੇ, ਫਿਰ ਪਰ ਪਲੇਟ ਦਾ ਖਰਚਾ ਕਰਨਾ ਦੋ ਹਜ਼ਾਰ ਵੀ ਦੇ ਦਾਂਗੇ। ਫਿਰ ਜਿਹੜਾ ਉਹ ਉਹ ਰੱਜਿਆ ਪੁੱਜਿਆ ਵਰਗ, ਰੱਜਿਆ ਪੁੱਜਿਆ ਵਰਗ ਜਦੋਂ ਮੈਰਿਜ ਪੈਲਸ ਦਾ ਕਲਚਰ ਲੈ ਕੇ ਆਇਆ, ਫਿਰ ਜਿਹੜਾ ਪਿੰਡ ਵਾਲਾ ਮੁੰਡਾ ਕਹਿੰਦਾ ਬਾਪੂ ਮੇਰੇ ਚਾਚੇ ਦੇ ਮੁੰਡੇ ਦਾ ਇੱਦਾਂ ਕਰ ਲਿਆ, ਮੈਂ ਵੀ ਆਪਣੀ ਭੈਣ ਦਾ ਵਿਆਹ ਇੱਦਾਂ ਹੀ ਕਰੂੰ। ਸਾਈਕਲ ਦਿੰਦੇ ਰਹੇ ਆਪਾਂ ਵਿਆਹਾਂ 'ਚ, ਬਹੁਤ ਵੱਡੀ ਗੱਲ ਸੀ, ਇਹ ਤੋਂ ਤੀਹ ਸਾਲ ਪਹਿਲਾਂ ਸਾਈਕਲ ਦੇਣਾ। ਉਹ ਕਹਿੰਦਾ ਮੈਂ ਤਾਂ ਵੀਹ ਲੱਖ ਵਾਲੀ ਕਾਰ ਦੇਣੀ, ਮੈਂ ਪੰਜਾਹ ਲੱਖ ਵਾਲੀ ਕਾਰ ਦੇਣੀ, ਆੜ੍ਹਤੀ ਕੋਲ ਪੈਸੇ ਮਿਲ ਜਾਣੇ।
ਜਾਣੀ ਰੀਸੋ ਰੀਸ ਕੰਮ ਹੋਇਆ ਇਹ, ਔਰ ਮਾਨਸਿਕਤਾ ਦੇ ਵਿੱਚ ਕੋਈ ਖੋਟ ਹੈ।
ਰੀਸੋ ਰੀਸ ਕੰਮ ਹੋਇਆ। ਮਤਲਬ ਸਾਇੰਟੀਫਿਕਲੀ ਲੌਜੀਕਲੀ ਜੇ ਭਜਾਣਾ ਹੈ ਤਾਂ ਕੰਪੀਟੀਸ਼ਨ ਦੇ ਵਿੱਚ ਉਹਨੂੰ ਹਰਾਓ,
ਛੋਟੀ ਲਕੀਰ ਥਾਂ ਤੇ ਵੱਡੀ ਲਕੀਰ ਖਿੱਚੋ ਜੀ।
ਵੱਡੇ ਖਿੱਚੋ, ਕੰਪੀਟੀਸ਼ਨ 'ਚ ਹਰਾਓ, ਕੰਮ ਕਰੋ, ਕੰਮ ਧੰਦੇ ਦੇ ਵਿੱਚ ਸਪੋਰਟ ਕਰੋ ਆਪਣੇ ਬੰਦੇ ਦੀ, ਬੇਰੁਜ਼ਗਾਰੀ ਖਤਮ ਕਰੋ, ਉਹਨੂੰ ਪੈਸੇ ਕਮਾਉਣ ਲਾਓ। ਬਾਪੂ ਕਹੇ ਆਪਣੇ ਮੁੰਡੇ ਨੂੰ, ਜਿੱਦਾਂ ਮੈਂ ਆਪਣੇ ਮੁੰਡੇ ਨੂੰ ਕਹਿੰਦਾ ਕਾਰ ਤਾਂ ਤੇਰੇ ਕੋਲ ਹੈਗੀ ਆ, ਪਰ ਤੇਲ ਤੈਨੂੰ ਆਪਣੀ ਕਮਾਈ ਦਾ ਪਾਉਣਾ ਪੈਣਾ, ਲਿਆ ਕਮਾ ਕੇ ਤੇ ਲਿਆ ਕੁਛ।
ਠੀਕ ਹੈ, ਧੰਨਵਾਦ।
ਠੀਕ।
ਸੋ ਇਹ ਸਨ ਸਤਨਾਮ ਸਿੰਘ ਦਾਊ, ਜਿਨ੍ਹਾਂ ਨੇ ਖਰੀਆਂ ਤੇ ਖੋਟੀਆਂ ਗੱਲਾਂ ਵੀ ਕੀਤੀਆਂ ਨੇ ਕਿ ਪ੍ਰਵਾਸ ਇੱਥੋਂ ਕਿਵੇਂ ਖਤਮ ਹੋਵੇ। ਪੰਜਾਬ ਦੇ ਵਿੱਚ ਜੋ ਪ੍ਰਵਾਸੀਆਂ ਦੀ ਵੱਡੀ ਗਿਣਤੀ ਆ, ਇਹਨਾਂ ਨੇ ਕਿਹਾ ਕਿ ਵਰਕ ਕਲਚਰ ਹੋਵੇ, ਸਕਿੱਲ ਡਿਵੈਲਪਮੈਂਟ ਹੋਵੇ ਔਰ ਕੋਰਸ ਉਵੇਂ ਦੇ ਹੋਣ ਜਿਹੜਾ ਇੱਥੇ ਕੰਮ ਲੋਕਾਂ ਨੂੰ ਮਿਲਦਾ ਹੈ। ਅਕਸਰ ਤੁਸੀਂ ਤੁਸੀਂ ਵੇਖਿਆ ਹੋਣਾ ਕਿ ਸ਼ਹਿਰਾਂ ਦੇ ਵਿੱਚ ਕੋਈ ਬਿਜਲੀ ਵਾਲੇ ਨੂੰ ਤੁਸੀਂ ਫੋਨ ਕਰੋ ਤਾਂ ਪ੍ਰਵਾਸੀ ਆਏਗਾ, ਕੋਈ ਟਾਈਲਾਂ ਲਵਾਉਣੀਆਂ ਨੇ ਤਾਂ ਪ੍ਰਵਾਸੀ ਆਏਗਾ। ਰਾਜ ਮਿਸਤਰੀ ਭਾਵੇਂ ਕਿ ਉਹਨਾਂ ਨੂੰ ਉਸ ਲੈਵਲ ਦਾ ਕੰਮ ਨਹੀਂ ਆਉਂਦਾ, ਮਜਬੂਰੀ 'ਚ ਸਾਨੂੰ ਉਹ ਲਾਉਣੇ ਪੈਂਦੇ ਆ, ਪਰ ਪਹਿਲਾਂ ਵਾਲੇ ਜਿਹੜੇ ਸਾਡੇ ਮਿਸਤਰੀ ਆ ਜਿਨ੍ਹਾਂ ਨੇ ਵਧੀਆ ਕੰਮ ਕੀਤਾ, ਉਹ ਸਫਾਈ ਇਹਨਾਂ ਪ੍ਰਵਾਸੀਆਂ ਕੋਲ ਨਹੀਂ ਹੈ। ਪਰ ਕਿਤੇ ਨਾ ਕਿਤੇ ਪ੍ਰਵਾਸ ਵੀ ਕੁਦਰਤ ਦਾ ਨਿਯਮ ਹੈ ਔਰ ਸਰਕਾਰਾਂ ਨੂੰ ਇਸ ਮਾਮਲੇ 'ਤੇ ਸਖਤ ਠੋਸ ਫੈਸਲੇ ਕਰਨੇ ਚਾਹੀਦੇ ਨੇ ਕਿ ਜੇਕਰ ਕੋਈ ਕ੍ਰਿਮੀਨਲ ਪ੍ਰਵਾਸੀ ਇੱਥੇ ਆ ਕੇ ਵੱਸਦਾ, ਉਹਨੂੰ ਇੱਥੋਂ ਜ਼ਰੂਰ ਭਜਾਉਣਾ ਚਾਹੀਦਾ। ਜਿਹੜਾ ਕੋਈ ਇੱਥੇ ਮਿਹਨਤ ਕਰਨ ਲਈ ਆਉਂਦਾ, ਉਹਨੂੰ ਉਸ ਤਰ੍ਹਾਂ ਭਜਾਉਣ ਦੀ ਲੋੜ ਨਹੀਂ। ਉਹਨੂੰ ਭਜਾਉਣ ਦੀ ਬਜਾਏ ਇੱਥੇ ਰੁਜ਼ਗਾਰ ਦੇ ਮੌਕੇ ਪੰਜਾਬੀਆਂ ਲਈ ਪੈਦਾ ਕਰੋ ਤਾਂ ਕਿ ਇਹ ਵਿਵਾਦ ਖਤਮ ਹੋ ਸਕੇ। ਕੈਮਰਾਮੈਨ ਗੁਰਿੰਦਰ ਦੇ ਨਾਲ ਦਰਸ਼ਨ ਸਿੰਘ ਖੋਖਰ, ਚੰਡੀਗੜ੍ਹ।